ਸਭ ਤੋਂ ਪਹਿਲਾਂ ਤਾਂ ਵੀਰੇ ਬਹੁਤ ਡਿਮਾਂਡ ਸੀਗੀ ਇਹਦੀ, ਚਿਕਨ ਦਾ ਪਲਾਜੋ ਜਾਂ ਚਿਕਨ ਦੀ ਸਲਵਾਰ 100 800।
ਓਕੇ। ਹਾਂਜੀ ਹਾਂਜੀ।
ਠੀਕ ਹੈ ਜੀ, ਆਪਣਾ ਰੇਟ ਹੋਊਗਾ ਸਿਰਫ 400 ਰੁਪਏ ਵੀਰੇ।
ਲਓ ਜੀ, 400 ਰੁਪਏ ਦਾ।
ਅਗਰ ਸਲਵਾਰ ਨਾਲ ਲਓਗੇ, ਅਗਰ ਪਲਾਜੋ ਨਾਲ ਲਵੋਗੇ ਵੀਰੇ ਤਾਂ 350 ਰੁਪਏ ਵੀਰੇ।
ਠੀਕ ਆ ਜੀ। ਹਾਂਜੀ। ਲਓ ਜੀ, 50 50 ਰੁਪਏ ਹੋ ਘਟਾਤੇ।
ਹਾਂ ਵੀਰੇ, ਆਹ ਦੇਖੋ, ਇਹ ਚ ਡਿਜ਼ਾਈਨ ਰੰਗ ਹੋਰ ਬਥੇਰੇ ਦਿਖਾ ਦਿੰਦਾ ਵੀਰੇ।
ਠੀਕ ਆ ਜੀ। ਲਓ ਜੀ, ਇਹ 'ਚ ਤੁਹਾਨੂੰ ਡਿਜ਼ਾਈਨ ਬਹੁਤ।
ਇਹ ਚ ਆਪਾਂ ਨੂੰ ਲਓ ਜੀ ਬੁਟੀਕ ਸਟਾਈਲ ਦੇਖੀ ਵੀਰੇ, ਚੈੱਕ ਕਰਾ, ਪਿਓਰ ਕੈਂਬਰਿਕ ਹੈ ਵੀਰੇ, ਫੈਬਰਿਕ ਦੇਖੀ ਵੀਰੇ, ਪਿਓਰ ਕੈਂਬਰਿਕ ਹੈ ਵੀਰੇ, ਪਿਓਰ।
ਲਓ ਜੀ, ਇਹ ਬੁਟੀਕ ਸਟਾਈਲ ਆ ਗਏ। ਹਾਂਜੀ। ਠੀਕ ਆ, ਠੀਕ ਆ।
ਇਹ ਨਹੀਂ ਹੋਊਗਾ ਵੀ ਰਲਾ ਹੋਇਆ ਸੀਗਾ ਵੀਰੇ 750 800 ਐਂ ਪਾਇਆ ਹੋਇਆ ਸੀਗਾ, ਹੁਣ ਇਹਦਾ 550 ਰੁਪਏ ਰੇਟ ਪਾਤਾ ਵੀਰੇ।
ਓਕੇ। ਲਓ ਜੀ, 550 ਰੇਟ ਪਿਆ ਵੀਰੇ।
ਹਾਂ ਦੇਖਿਓ ਵੀਰੇ, ਠੀਕ ਹੈ ਜੀ।
ਲਓ ਜੀ। ਹਾਂਜੀ।
ਤੇ ਉਸ ਤੋਂ ਬਾਅਦ ਇਹਦਾ ਵੀਰੇ ਸੀਗਾ 32 3300 ਰੁਪਏ ਰੇਟ, ਹੁਣ ਸਿਰਫ 2200 ਰੁਪਏ ਵੀਰੇ, 2200 ਰੁਪਏ ਜੀ।
ਓਕੇ। ਲਓ ਜੀ, 2200 ਰੁਪਏ ਤੁਹਾਨੂੰ ਹੈਂਡ ਵਰਕ ਵੀ।
ਇਹ ਵੀਰੇ ਸਿਰਫ ਮਿਲੂਗੀ ਆਪਾਂ ਨੂੰ 1550 ਰੁਪਏ ਦਾ।
ਲਓ ਜੀ, 15.5। ਲਓ ਜੀ, ਅਨਾਰਕਲੀ।
ਹਾਂਜੀ, ਇਹ 5-5 6-6 ਹਜ਼ਾਰ ਦੀ ਵਿਕਰੀ ਹੈ ਵੀਰੇ ਮਾਰਕੀਟ 'ਚ।
ਓਕੇ।
ਨੈਚੁਰਲ ਕਰੇਪ ਤੇ ਬਣੀ ਹੋਈ ਹੈ ਵੀਰੇ।
ਠੀਕ ਆ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਸਿਰਫ ਮਿਲੂਗੀ ਵੀਰੇ 3200 ਰੁਪਏ ਦੀ।
ਲਓ ਜੀ, 3200 ਰੁਪਏ ਦੀ ਅਨਾਰਕਲੀ।
ਹਾਂ, ਬਾਟਮ ਬਣੀ ਹੋਊਗੀ ਵੀਰੇ।
ਠੀਕ ਆ ਜੀ।
ਆਹ ਲਓ ਵੀਰੇ, ਚੈੱਕ ਕਰਾ ਦਿਓ ਬਾਟਮ। ਤੋਂ ਬਾਅਦ ਭੈਣਾਂ ਦੀ ਬਹੁਤ ਡਿਮਾਂਡ ਸੀਗੀ ਮੂਹਰੀ ਵਰਕ ਦੀ, ਪ੍ਰਿੰਟਡ ਸੂਟ ਹੋਵੇ ਡਿਜ਼ਾਈਨਰ, ਉਸ ਤੋਂ ਬਾਅਦ ਨਾਲ ਹੋਵੇ ਮੂਹਰੀ ਵਰਕ।
ਓਕੇ। ਓਕੇ।
ਲੈ ਵੀਰੇ ਚੈੱਕ ਕਰਾਇਓ,
ਲਓ ਜੀ। ਹਾਂਜੀ ਹਾਂਜੀ।
ਡਿਜ਼ਾਈਨ ਚੈੱਕ ਕਰਾ ਦਿਓ।
ਲਓ ਜੀ।
ਠੀਕ ਹੈ ਜੀ। ਹਾਂ ਜੀ, ਇੱਕ ਵੀਰੇ ਹੁਣ 200 ਰੁਪਏ ਚ ਆਈਟਮ ਪਾ ਰਹੇ ਹਾਂ।
ਹਾਂਜੀ, ਠੀਕ ਆ ਜੀ। ਓਕੇ।
ਹਾਂਜੀ, ਆਹ ਦੇਖੋ ਵੀਰੇ ਡਿਜ਼ਾਈਨ ਤੇ ਰੰਗ ਚੈੱਕ ਕਰਾਇਓ।
ਲਓ ਜੀ, 200 ਰੁਪਏ ਦਾ ਵੀ ਤੁਹਾਨੂੰ ਸੂਟ ਮਿਲ ਜਾਣਾ।
ਇਹ ਨਹੀਂ ਹੈਗਾ ਵੀ ਸਸਤਾ ਹੈ ਵੀ ਖਰਾਬ ਹੋ ਜੂਗਾ ਜਾਂ ਕੁਝ ਹੋਰ ਹੋ ਜੂਗਾ।
ਹਾਂਜੀ। ਓਕੇ।
ਹਾਂ ਵੀਰੇ, ਸਸਤਾ ਹੀ ਹੈ, ਟਿਕਾਊ ਹੋਊਗਾ ਪਰ ਚੱਲੂਗਾ ਪੂਰਾ।
ਓਕੇ।
ਠੀਕ ਹੈ ਜੀ।
ਠੀਕ ਆ, ਠੀਕ ਆ।
ਇਹ ਚ ਰੰਗ ਡਿਜ਼ਾਈਨ ਦਿਖਾ ਵੀਰੇ, ਬਹੁਤ ਮਿਲਣਗੇ ਵੀਰੇ, ਜਿੰਨਾ ਮਰਜ਼ੀ ਲੈ ਲਓ।
ਇਹ 'ਚ ਵੀ ਰੰਗ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਇਹ 200 ਦਾ ਹੈ ਜੀ।
200 ਰੁਪਏ ਦਾ ਵੀਰੇ।
ਠੀਕ ਆ, ਇਹ 200 ਰੁਪਏ ਦਾ ਤੁਸੀਂ।
ਹਾਂ ਲਓ ਜੀ, ਫੁਲਕਾਰੀਆਂ ਦੇਖ ਵੀਰੇ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਇਹ ਵੀਰੇ 700-800 ਰੁਪਏ ਦੀ ਵਿਕਰੀ ਹੈ ਵੀਰੇ ਬਾਜ਼ਾਰ 'ਚ, ਆਪਾਂ ਨੇ ਸਿਰਫ ਦੇਣੀ ਆ ਵੀਰੇ 450 ਰੁਪਏ ਦੀ, ਜਿੰਨੀ ਮਰਜ਼ੀ ਲੈ ਲਿਓ ਵੀਰੇ।
ਹਾਂਜੀ। ਲਓ ਜੀ, ਸਿਰਫ 450। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਮੋਮਿਨ ਕਲੌਥ ਹਾਊਸ ਤੇ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਕਰੀ ਨਾ, ਤੁਸੀਂ ਉਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ। ਤੇ ਹੁਣ ਜਿਵੇਂ ਤੁਹਾਨੂੰ ਪਤਾ ਰੱਖੜੀਆਂ ਆ ਗਈਆਂ, ਤੀਆਂ ਆ ਗਈਆਂ ਨਾ, ਤਾਂ ਰੱਖੜੀਆਂ ਤੀਆਂ ਕਰਕੇ ਇਹਨਾਂ ਨੇ ਸੂਟਾਂ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਤਾਂ ਤੁਹਾਨੂੰ ਸਾਰੀ ਅੱਜ ਆਪਾਂ ਨੇ ਕਲੈਕਸ਼ਨ ਦਿਖਾਵਾਂਗੇ ਪ੍ਰੋਪਰ, ਤੁਹਾਨੂੰ ਆਪਾਂ ਐਡਰੈਸ ਦੇਵਾਂਗੇ ਪ੍ਰੋਪਰ, ਸਾਰਾ ਨੰਬਰ ਦੇਵਾਂਗੇ, ਸਾਰੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਰੇਟ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ ਆਪਣੀ ਵੀਡੀਓ ਦੇਖਦੇ ਹੋ। ਸੋ ਚੱਲਦੇ ਹਾਂ, ਆਜੋ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ। ਤੁਸੀਂ ਸ਼ਾਪ ਤੇ ਕਿਵੇਂ ਪਹੁੰਚਣਾ, ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਵੀ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ। ਆਪਾਂ ਚੱਲਦੇ ਹਾਂ ਹੁਣ ਸ਼ਾਪ ਤੇ, ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਅੱਜ ਸ਼ਹਿਰ ਮਲੇਰਕੋਟਲੇ ਦੀ। ਤੇ ਇਹ ਆ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ। ਸਰਹੰਦੀ ਗੇਟ ਐਂਟਰ ਹੋ ਗਏ ਨਾ, ਤੇਲੀਆ ਵਾਲੇ ਬਾਜ਼ਾਰ ਦੇ ਅੰਦਰ ਇਹਨਾਂ ਦੀ ਜਿਹੜੀ ਸ਼ਾਪ ਉਹ ਰਹਿ ਜਾਂਦੀ ਆ। ਤੇ ਬਿਲਕੁਲ ਤੁਸੀਂ ਸਿੱਧੇ ਜਾਣਾ ਨਾ, ਇੱਥੋਂ ਤੁਸੀਂ ਆਹ ਥੋੜ੍ਹਾ ਜਿਹਾ ਇੱਧਰ ਨੂੰ ਰਸਤਾ ਆਉਂਦਾ, ਇੱਥੋਂ ਤੁਸੀਂ ਮੁੜ ਜਾਣਾ। ਠੀਕ ਹੈ ਜੀ। ਇੱਥੇ ਤੁਸੀਂ ਕਾਕਾ ਸਵੀਟਸ ਨਾ ਜਾਨੀ ਵਾਲੇ, ਇਹਨਾਂ ਦੀ ਸ਼ਾਪ ਦੀ ਐਡਰੈਸ ਦੀ ਨਿਸ਼ਾਨੀ ਹੈ ਨਾ ਮੰਨ ਕੇ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਸ਼ਾਪ ਤੇ ਪਹੁੰਚ ਸਕਦੇ ਹੋ। ਤੇ ਆ ਸਾਹਮਣੇ ਜਾਨੀ ਕਾਕਾ ਸਵੀਟਸ ਆ ਗਿਆ ਨਾ, ਲਓ ਜੀ, ਇਹ ਤੁਸੀਂ ਨਿਸ਼ਾਨੀ ਮੰਨ ਕੇ ਬਹੁਤ ਸੌਖੇ ਤਰੀਕੇ ਨਾਲ ਸ਼ਾਪ ਤੇ ਪਹੁੰਚ ਸਕਦੇ ਹੋ। ਤੇ ਬਿਲਕੁਲ ਸਿੱਧੇ ਜਾਣਾ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਹੈ ਨਾ, ਤੇ ਪ੍ਰੋਪਰ ਤੁਹਾਨੂੰ ਸਾਰੇ ਰੇਟ ਦੱਸਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਸ਼ਹਿਰ ਮਲੇਰਕੋਟਲੇ ਦੀ ਕਲੈਕਸ਼ਨ। ਤੇ ਰੱਖੜੀਆਂ ਕਰਕੇ ਬਹੁਤ ਵੱਡੀਆਂ ਇਹਨਾਂ ਨੇ ਜਿਹੜੀਆਂ ਆਫਰਾਂ ਸੂਟਾਂ ਦੇ ਉੱਤੇ ਲਾਈਆਂ ਹੋਈਆਂ ਨੇ ਹਨਾ।
ਤੇ ਜਿਵੇਂ ਸਾਰਿਆਂ ਨੂੰ ਪਤਾ ਕਿ ਰੱਖੜੀਆਂ ਤੇ ਤੀਆਂ ਦਾ ਤਿਉਹਾਰ ਆ ਗਿਆ ਨਾ, ਉਸ ਕਰਕੇ ਇਹਨਾਂ ਨੇ ਸਾਰੀਆਂ ਜਿਹੜੀਆਂ ਆਫਰਾਂ ਸੂਟਾਂ ਦੇ ਉੱਤੇ ਲਾਤੀਆਂ ਤੇ ਬਹੁਤ ਰੀਜਨੇਬਲ ਪ੍ਰਾਈਸ ਤੇ ਵਧੀਆ ਸਟੱਫ ਦਾ ਤੁਹਾਨੂੰ ਇੱਥੋਂ ਕੱਪੜਾ ਮਿਲ ਜੂਗਾ। ਤੇ ਆਹ ਚੌਂਕ 'ਚ ਜਿਹੜੀ ਸ਼ਾਪ ਆ ਗਈ ਹੈ ਨਾ, ਤੁਸੀਂ ਬਿਲਕੁਲ ਸਿੱਧੇ ਆ ਗਏ ਨਾ, ਥੋੜ੍ਹਾ ਜਿਹਾ ਸਰਹੰਦੀ ਗੇਟ ਤੋਂ ਅੱਗੇ ਆ ਗਏ ਤਾਂ ਆਹ ਚੌਂਕ 'ਚ ਜਿਹੜੀ ਸ਼ਾਪ ਉਹ ਆ ਜਾਣੀ ਆ। ਤੇ ਲਓ ਜੀ, ਆਪਾਂ ਜਿਹੜਾ ਸ਼ਾਪ ਤੇ ਪਹੁੰਚ ਚੁੱਕੇ ਆ ਤੇ ਆਹ ਚੌਂਕ ਦੇ ਵਿੱਚ ਜਿਹੜੀ ਸ਼ਾਪ ਉਹ ਆ ਗਈ। ਤੇ ਇਹਨਾਂ ਦੀ ਸ਼ਾਪ ਦਾ ਨਾਮ ਆ ਜੀ ਮੋਮਿਨ ਕਲੋਥ ਹਾਊਸ, ਅੰਜੂ ਕਿਲੇ ਵਾਲਿਆਂ ਦੀ ਹੱਟੀ। ਲਓ ਜੀ, ਤੇ ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਪਾਈ ਆ ਨਾ, ਤੁਸੀਂ ਬਹੁਤ ਵੀਡੀਓ ਨੂੰ ਪਿਆਰ ਦਿੱਤਾ। ਤੇ ਹੁਣ ਆਪਾਂ ਪਹੁੰਚੇ ਆ ਮੋਮਿਨ ਕਲੋਥ ਹਾਊਸ, ਅੰਜੂ ਕਿਲੇ ਵਾਲਿਆਂ ਦੀ ਹੱਟੀ। ਇੱਥੇ ਦਾਜਬਰੀ ਤੇ ਕਢਾਈ ਵਾਲੇ suit, plain suit, print suit wholesale ਰੇਟਾਂ ਤੇ ਮਿਲਦੇ ਆ। ਚੱਲਦੇ ਆ, ਐਡਰੈਸ ਆ ਸਰਹੰਦੀ ਗੇਟ, ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ। ਚੱਲਦੇ ਆ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ ਅੰਮ੍ਰਿਤ ਵੀਰੇ, ਤੂੰ ਸੁਣਾ ਵੀਰੇ, ਠੀਕ ਠਾਕ ਜੀ?
ਵਧੀਆ ਵਧੀਆ, ਬਹੁਤ ਡਿਮਾਂਡ ਤੇ ਤੁਹਾਡੀ ਵੀਡੀਓ ਦੀ।
ਬਹੁਤ ਵਧੀਆ। ਅੱਛਾ ਵੀਰੇ।
ਹਾਂਜੀ
ਵੀਰੇ ਬਹੁਤ ਵਧੀਆ ਕਲੈਕਸ਼ਨ ਔਰ ਬਹੁਤ ਵਧੀਆ ਵਧੀਆ ਆਈਟਮਾਂ ਔਰ ਬਹੁਤ ਵਧੀਆ ਵਧੀਆ ਪ੍ਰਿੰਟ ਔਰ ਬਹੁਤ ਵਧੀਆ ਵਧੀਆ ਡਿਜ਼ਾਈਨ ਲੈ ਕੇ ਆਇਆ ਭੈਣਾਂ ਵਾਸਤੇ।
ਹਾਂਜੀ, ਠੀਕ ਹੈ ਜੀ। ਬਾਕੀ ਰੱਖੜੀਆਂ ਤੇ ਤੀਆਂ ਆ ਗਈਆਂ, ਆਫਰਾਂ ਵੀ ਲਾਤੀਆਂ ਫਿਰ?
ਆਫਰਾਂ ਵੀਰੇ ਹਰ ਇੱਕ ਚੀਜ਼ ਤੇ ਲਾਤੀਆਂ, ਵਰਕ ਤੇ, ਪ੍ਰਿੰਟ ਤੇ, ਕੁੜਤੇ ਪਜਾਮੇ ਤੇ, ਫੁਲਕਾਰੀਆਂ ਤੇ, ਹਰ ਇੱਕ ਚੀਜ਼ ਤੇ ਵੱਧ ਤੋਂ ਵੱਧ ਆਫਰਾਂ ਲਾਤੀਆਂ ਵੀਰੇ।
ਓਕੇ, ਠੀਕ ਆ, ਠੀਕ ਆ ਵੀਰੇ। ਤੇ ਕੀ ਕਲੈਕਸ਼ਨ ਤੇ ਲੈ ਕੇ ਆਏ ਜੀ?
ਹਾਂਜੀ, ਕਲੈਕਸ਼ਨ ਵੀਰੇ ਸਭ ਤੋਂ ਪਹਿਲਾਂ ਤਾਂ ਵੀਰੇ ਬਹੁਤ ਡਿਮਾਂਡ ਸੀਗੀ ਇਹਦੀ, ਚਿਕਨ ਦਾ ਪਲਾਜੋ ਜਾਂ ਚਿਕਨ ਦੀ ਸਲਵਾਰ।
ਓਕੇ ਓਕੇ, ਹਾਂਜੀ,
ਠੀਕ ਹੈ ਵੀਰੇ, ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰਿੰਟ ਮਿਲਣਗੇ, ਬਹੁਤ ਸਾਰੇ ਆਪਣੇ ਕੋਲੋਂ ਕੀ ਕਹਿੰਦੇ ਨੇ ਡਿਜ਼ਾਈਨ ਮਿਲਣਗੇ ਚਿਕਨ ਦੇ।
ਠੀਕ ਆ ਜੀ।
ਠੀਕ ਹੈ ਜੀ, ਇਹ ਬਾਜ਼ਾਰ 'ਚ ਵਿਕ ਰਿਹਾ 600, 650, 700, 800।
ਹਾਂਜੀ ਹਾਂਜੀ,
ਠੀਕ ਹੈ ਜੀ, ਆਪਣਾ ਰੇਟ ਹੋਊਗਾ ਸਿਰਫ 400 ਰੁਪਏ ਵੀਰੇ।
ਲਓ ਜੀ, 400 ਰੁਪਏ ਦਾ।
ਅਗਰ ਸਲਵਾਰ ਨਾਲ ਲਓਗੇ, ਅਗਰ ਪਲਾਜੋ ਨਾਲ ਲਵੋਗੇ ਵੀਰੇ ਤਾਂ 350 ਰੁਪਏ ਵੀਰੇ।
ਠੀਕ ਆ ਜੀ। ਹਾਂਜੀ, ਲਓ ਜੀ, 50 50 ਰੁਪਏ ਹੋ ਘਟਾ ਤੇ।
ਹਾਂ ਵੀਰੇ, ਆਹ ਦੇਖੋ ਇਹ 'ਚ ਡਿਜ਼ਾਈਨ ਰੰਗ ਹੋਰ ਬਥੇਰੇ ਦਿਖਾ ਦਿੰਦਾ ਵੀਰੇ।
ਠੀਕ ਆ ਜੀ। ਲਓ ਜੀ, ਇਹ 'ਚ ਤੁਹਾਨੂੰ ਡਿਜ਼ਾਈਨ ਬਹੁਤ ਮਿਲ।
ਇਹ 'ਚ ਆਪਾਂ ਨੂੰ ਬਲੈਕ ਵੀ, ਵਾਈਟ ਵੀ ਚਾਹੀਦਾ, ਕਰੀਮ ਵੀ ਚਾਹੀਦਾ, ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਠੀਕ ਆ ਵੀਰੇ, ਠੀਕ ਆ ਜੀ,
ਠੀਕ ਹੈ ਜੀ, ਬਾਕੀ ਆਪਣੇ ਲਵੇ ਥਾਨ ਵੀ ਪਏ ਨੇ, ਉਹਨਾਂ ਚੋਂ ਕੱਟ ਕੇ ਜਿਹੜਾ ਮਰਜ਼ੀ ਜਿਹਦੇ ਨਾਲ ਮਰਜ਼ੀ ਲਵਾ ਵੀ ਸਕਦੇ ਹੋ ਵੀਰੇ। ਠੀਕ ਹੈ ਕਿ ਨਹੀਂ?
ਠੀਕ ਆ, ਠੀਕ ਆ ਵੀਰੇ।
ਤੇ ਉਸ ਤੋਂ ਬਾਅਦ ਵੀਰੇ ਪਹਿਲਾਂ ਆਪਾਂ ਨੇ ਵੀਰੇ ਧਮਾਕਾ ਪਾਇਆ ਸੀਗਾ 350 ਰੁਪਏ ਦਾ ਮੈਚਿੰਗ ਦਾ।
ਹਾਂਜੀ ਹਾਂਜੀ,
ਠੀਕ ਹੈ ਜੀ, ਹੁਣ ਇੱਕ ਆਲ ਓਵਰ ਆਇਆ ਵੀਰੇ 350 ਰੁਪਏ ਦਾ ਕਾਟਨ ਦੁਪੱਟਾ ਵੀਰੇ, ਮਸਲੀਨ ਦਾ ਹੀ ਸੂਟ ਹੈ ਵੀਰੇ।
ਲਓ ਜੀ, ਠੀਕ ਆ ਜੀ। ਓਕੇ,
ਲਓ ਇਹ 350 ਰੁਪਏ ਵੀਰੇ।
ਲਓ ਜੀ, 350 ਦਾ।
ਇਹ ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਵੀਰੇ, ਔਰ ਦੁਪੱਟੇ ਜਿਹੜੇ ਹੋਣਗੇ ਐਨ ਚਾਦਰਾਂ ਜਿਹੜੇ ਏਡੇ ਹੋਣਗੇ।
ਠੀਕ ਆ ਜੀ।
ਲੈ ਵੀਰੇ,
ਬਾਕੀ ਆਪਾਂ ਇੱਕ ਗੱਲ ਹੋਰ ਦੱਸਦੇ, ਹੁਣ ਤੁਸੀਂ ਨਾ ਸ਼ਿਪਿੰਗ ਵੀ ਸ਼ੁਰੂ ਕਰਤੀ ਨਾ?
ਹਾਂ, ਸ਼ਿਪਿੰਗ ਵੀ ਸ਼ੁਰੂ ਹੈ ਵੀਰੇ, ਆਲ ਓਵਰ ਇੰਡੀਆ ਔਰ ਪੂਰੀ ਦੁਨੀਆ ਜਿੱਥੇ ਮਰਜ਼ੀ ਸ਼ਿਪਿੰਗ ਕਰਾਉਣੀ ਹੈ ਵੀਰੇ, ਆਪਾਂ ਸ਼ਿਪਿੰਗ ਕਰਦੇ ਹਾਂ ਵੀਰੇ।
ਹਾਂ, ਠੀਕ ਆ ਜੀ। ਲਓ ਵੀ ਤੁਸੀਂ ਘਰ ਬੈਠੇ ਤੁਸੀਂ ਸੂਟ ਮੰਗਾ ਸਕਦੇ ਹੋ ਨਾ?
ਬਿਲਕੁਲ ਬਿਲਕੁਲ, ਸਾਡਾ WhatsApp number ਦਿੱਤਾ ਹੋਊਗਾ ਸਕਰੀਨ ਤੇ, ਉਹ 'ਤੇ ਸਾਨੂੰ ਮੈਸੇਜ ਕਰੋ, ਜਿਹੜਾ ਮਾਲ ਜਿਹਨੂੰ ਚਾਹੀਦਾ, ਜਿੰਨਾ ਚਾਹੀਦਾ ਪਹੁੰਚਾਇਆ ਜਾਊਗਾ ਭਾਈ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਕਿ ਨਹੀਂ? ਉਹ ਦੇਖੋ ਸਾਡੇ ਪਾਰਸਲ ਬਣੇ ਪਏ ਨੇ, ਬਹੁਤ ਸਾਰੇ ਪਾਰਸਲ ਨੇ, ਉਹ ਵੀ ਦਿਖਾਉਣੇ ਆ ਤੁਹਾਨੂੰ ਬਾਅਦ ਚੋਂ।
ਓਕੇ ਓਕੇ, ਲਓ ਜੀ, ਆਹ ਇਹ 'ਚ ਡਿਜ਼ਾਈਨ ਆ ਗਏ।
ਲੈ ਵੀਰੇ, ਇਹ 'ਚ ਡਿਜ਼ਾਈਨ ਦਿਖਾ ਦੇ ਵੀਰੇ। ਇੱਕ ਆਹ ਡਿਜ਼ਾਈਨ ਹੈ ਵੀਰੇ, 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 ਤੇ ਉਸ ਤੋਂ ਬਾਅਦ ਇੱਕ ਆਹ ਡਿਜ਼ਾਈਨ ਹੈ ਵੀਰੇ।
ਲਓ ਜੀ, ਹਾਂਜੀ ਹਾਂਜੀ
ਡਿਜ਼ਾਈਨ ਵਾਧੂ ਮਿਲ ਜਾਣਗੇ ਵੀਰੇ ਇਹਦੇ 'ਚ 350 ਰੁਪਏ ਦਾ ਸਿਰਫ। ਇਹ 'ਚ ਮੈਚਿੰਗ ਵੀ ਮਿਲਣਗੇ ਵੀਰੇ, ਮੈਚਿੰਗ ਪਹਿਲਾਂ ਆਪਾਂ ਨੇ ਦਿਖਾਏ ਸੀਗੇ, ਤੇ ਇਹਦੇ 'ਚ ਆਲ ਓਵਰ ਵੀ ਮਿਲ ਜਾਣਗੇ ਵੀਰੇ।
ਹਾਂਜੀ ਹਾਂਜੀ, ਠੀਕ ਆ ਵੀਰੇ।
ਠੀਕ ਹੈ, ਮੈਚਿੰਗ 'ਚ ਵੀ ਬਹੁਤ ਸਟਾਕ ਆਇਆ ਹੋਇਆ, ਆਲ ਓਵਰ 'ਚ ਵੀ ਬਹੁਤ ਸਟਾਕ ਆਇਆ ਹੋਇਆ।
ਓਕੇ ਓਕੇ, ਠੀਕ ਆ ਜੀ।
ਅੱਛਾ ਜੀ, ਉਸ ਤੋਂ ਬਾਅਦ ਭੈਣਾਂ ਦੇ ਨਾ ਬੁਟੀਕਾਂ ਦੇ ਉੱਤੇ ਜਾ ਕੇ ਲੈਸਾਂ ਦਾ ਪਹਿਲਾਂ ਬਹੁਤ ਕੰਮ ਕਰਾਉਂਦੇ ਸੀਗੇ, ਉਹ ਦਿੱਕਤ ਵੀ ਚੱਕ ਤੇ ਬਣੇ ਬਣਾਏ।
ਹਾਂਜੀ ਹਾਂਜੀ, ਲਓ ਜੀ। ਓਕੇ,
ਲਓ ਜੀ, ਬੁਟੀਕ ਸਟਾਈਲ ਦੇਖੀ ਵੀਰੇ, ਚੈੱਕ ਕਰਾ, ਪਿਓਰ ਕੈਂਬਰਿਕ ਹੈ ਵੀਰੇ, ਫੈਬਰਿਕ ਦੇਖੀ ਵੀਰੇ, ਪਿਓਰ ਕੈਂਬਰਿਕ ਹੈ ਵੀਰੇ, ਪਿਓਰ, ਇਹ ਨਹੀਂ ਹੋਊਗਾ ਵੀ ਰਲਾ ਹੋਊਗਾ ਮਾੜਾ ਮੋਟਾ, ਪੈਚ ਵਰਕ ਵੀਰੇ।
ਲਓ ਜੀ, ਇਹ ਬੁਟੀਕ ਸਟਾਈਲ ਆ ਗਏ। ਹਾਂਜੀ, ਠੀਕ ਆ, ਠੀਕ ਆ। ਹਾਂਜੀ ਹਾਂਜੀ, ਓਕੇ,
ਹਾਂਜੀ, ਇਹਦੇ ਵਿੱਚ ਤੁਹਾਨੂੰ ਡਾਈ ਐਂਡ ਡਾਈ ਵਾਲੇ ਦੁਪੱਟਿਆਂ ਵਾਲੇ ਵੀ ਮਿਲ ਜਾਣਗੇ, ਵਾਈਟ ਦੁਪੱਟਿਆਂ ਨਾਲ ਵੀ ਮਿਲ ਜਾਣਗੇ, ਜਿਸ ਤਰ੍ਹਾਂ ਦੇ ਵੀ ਚਾਹੀਦੇ ਹੋਣਗੇ ਉਸ ਤਰ੍ਹਾਂ ਦੇ ਮਿਲ ਜਾਣਗੇ ਵੀਰੇ।
ਓਕੇ। ਲਓ ਜੀ।
ਠੀਕ ਹੈ ਜੀ।
ਠੀਕ ਆ ਵੀਰੇ, ਠੀਕ ਆ ਜੀ।
ਇਹਦਾ ਰੇਟ ਆਪਾਂ ਨੇ ਪਹਿਲਾਂ ਪਾਇਆ ਹੋਇਆ ਸੀਗਾ ਵੀਰੇ 750, 800 ਐਂ ਪਾਇਆ ਹੋਇਆ ਸੀਗਾ, ਹੁਣ ਇਹਦਾ 550 ਰੁਪਏ ਰੇਟ ਪਾਤਾ ਵੀਰੇ।
ਓਕੇ। ਲਓ ਜੀ, 550 ਰੇਟ ਕਰਤਾ।
ਹਾਂ ਵੀਰੇ, ਜਿੰਨਾ ਮਰਜ਼ੀ ਲੈ ਲਓ। ਇਹ ਚ ਡਿਜ਼ਾਈਨ ਦਿਖਾ ਦਿਓ ਵੀਰੇ, ਡਿਜ਼ਾਈਨ ਬਹੁਤ ਡਿਜ਼ਾਈਨ, ਮੈਂ ਕਿਹਾ ਵੀਰੇ ਬਹੁਤ ਮਾਲ ਆਇਆ ਹੋਇਆ, ਬਹੁਤ ਡਿਜ਼ਾਈਨ ਆਏ ਹੋਏ ਨੇ, ਜਿੰਨਾ ਮਰਜ਼ੀ ਲੈ ਲਓ ਵੀਰੇ।
ਠੀਕ ਆ। ਮਤਲਬ ਕਿ ਰੱਖੜੀਆਂ ਦੀ ਵੱਡੀ ਸੇਲ ਲਾਤੀ ਤੁਸੀਂ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਵੀਰੇ ਫੋਟੋ ਵਾਲੇ ਸੂਟ ਚੱਲਦੇ ਨੇ ਵੀਰੇ ਅੱਜ ਕੱਲ੍ਹ, ਪ੍ਰਿੰਟਡ ਸੂਟ ਫੋਟੋ ਵਾਲੇ।
ਹਾਂਜੀ। ਲਓ ਜੀ, ਟ੍ਰੈਂਡਿੰਗ ਡਿਜ਼ਾਈਨ ਆ ਗਿਆ ਇਹ।
ਹਾਂ ਵੀਰੇ, ਟ੍ਰੈਂਡਿੰਗ ਡਿਜ਼ਾਈਨ ਦੇਖੀਏ ਵੀਰੇ, ਫੋਟੋ ਦਿਖਾ ਦੇ, ਚੈੱਕ ਕਰਾ ਦੇ।
ਹਾਂਜੀ। ਲਓ ਜੀ, ਆਹ ਫੋਟੋ ਆ।
ਠੀਕ ਹੈ ਕਿ ਨਹੀਂ? ਉਸ ਤੋਂ ਬਾਅਦ ਇਹ ਚ ਡਿਜ਼ਾਈਨ ਬਹੁਤ ਸਾਰੇ ਨੇ ਵੀਰੇ, 1,
ਲਓ ਜੀ, ਚੈੱਕ ਕਰੋ।
2, ਲੈ ਵੀਰੇ ਚੈੱਕ ਕਰਾ, 3, ਲੈ ਵੀਰੇ ਚੈੱਕ ਕਰਾ, 4।
ਠੀਕ ਆ। ਤਿੰਨ। ਕਲੈਕਸ਼ਨ ਤਾਂ ਬਹੁਤ ਆ, ਆਪਾਂ ਨੇ ਵੀਡੀਓ 'ਚ ਦਿਖਾ ਕਵਰ।
ਕਲੈਕਸ਼ਨ ਬਹੁਤ ਆਈ ਹੈ ਵੀਰੇ, ਡਿਜ਼ਾਈਨ ਇਹ ਚ ਵਾਧੂ ਆਏ ਨੇ, ਵਾਧੂ ਡਿਜ਼ਾਈਨ ਨੇ, ਵਾਧੂ ਕਲਰ ਨੇ।
ਹਾਂ, ਆਪਾਂ ਨੇ।
ਠੀਕ ਹੈ ਜੀ।
ਠੀਕ ਆ, ਠੀਕ ਆ ਵੀਰੇ।
ਇਹ ਆਪਾਂ ਨੂੰ ਪਹਿਲਾਂ ਸੀਗਾ ਵੀਰੇ 1050 ਰੁਪਏ, ਹੁਣ ਆਪਾਂ ਨੇ ਪਾਤਾ ਵੀਰੇ 650 ਰੁਪਏ ਰੇਟ ਇਹਦਾ।
ਹਾਂਜੀ। ਓਕੇ। ਲਓ ਜੀ, 650 ਰੁਪਏ।
ਹਾਂ, ਰੱਖੜੀਆਂ ਦੀ ਉਹਦੇ ਕਰਕੇ ਨਾ ਆਫਰ ਕਰਕੇ 650 ਰੁਪਏ ਰੇਟ ਪਾਤਾ ਵੀਰੇ।
ਠੀਕ ਆ, ਠੀਕ ਆ। ਠੀਕ ਆ ਵੀਰੇ।
ਉਸ ਤੋਂ ਬਾਅਦ ਆਪਣਾ ਇੱਕ ਰੈਗੂਲਰ ਚੱਲ ਰਿਹਾ ਵੀਰੇ, ਇਹ 450, 500 ਐਂ ਵਿਕਦਾ, ਕੈਂਬਰਿਕ ਐਕਸਪੋਰਟ ਦੀ ਪਿਓਰ ਰੀਜਨਲ।
ਹਾਂਜੀ। ਓਕੇ। ਓਕੇ।
ਦੇਖੀ ਵੀਰੇ, ਆਹ ਲਿਖਾ ਦੇ, ਲਿਖਿਆ ਹੋਇਆ। ਠੀਕ ਹੈ ਜੀ।
ਹੂੰ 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 ਹੂੰ।
ਹੁਣ ਆਪਾਂ ਨੇ ਪਾਤਾ ਇਹ 320 ਰੁਪਏ, 10 ਰੁਪਏ ਹੋਰ ਨਾ, 30 ਰੁਪਏ ਹੋਰ ਘਟਾਤੇ, 20 ਰੁਪਏ।
ਲਓ ਜੀ, 320 ਰੁਪਏ।
ਠੀਕ ਹੈ ਜੀ।
ਓਕੇ, 320 ਕਰਤਾ ਜੀ ਇਹ।
ਹਾਂ ਵੀਰੇ, ਜਿੰਨਾ ਮਰਜ਼ੀ ਲੈ ਲਓ ਵੀਰੇ, ਆਦੇ ਸਟਾਕ ਲੱਗਿਆ ਵਾਧੂ ਜੀ ਆਪਾਂ।
ਸਟਾਕ ਵਾਧੂ ਪਿਆ, ਹਾਂਜੀ, ਸਹੀ ਗੱਲ ਆ ਜੀ।
ਹਾਂ, ਸਟਾਕ ਵਾਧੂ ਮਿਲ ਜੂਗਾ ਵੀਰੇ, ਜਿੰਨਾ ਮਰਜ਼ੀ ਲੈ ਲਓ, ਹੋਰ ਉੱਪਰ ਪਿਆ ਹਾਲੇ ਤਾਂ ਸਟਾਕ।
ਲਓ ਜੀ। ਓਕੇ ਓਕੇ।
ਉਸ ਤੋਂ ਬਾਅਦ ਇਹ ਸੀਗਾ ਆਪਣੇ ਵੀਰੇ, ਇਹ 300 ਰੁਪਏ ਵੀਰੇ, ਇਹ ਕੈਂਬਰਿਕ ਹੈ ਵੀ।
ਹਾਂਜੀ।
ਠੀਕ ਹੈ ਜੀ।
ਇਹ ਵੀ ਕੈਂਬਰਿਕ ਆ ਗਈ, ਠੀਕ ਆ ਵੀਰੇ।
ਹਾਂ ਜੀ, ਇਹ 'ਚ ਵੀ ਬਹੁਤ ਸਟਾਕ ਮਿਲ ਜੂਗਾ ਵੀਰੇ, ਵਾਧੂ ਡਿਜ਼ਾਈਨ ਵਾਧੂ ਮਿਲ ਜਾਣਗੇ, ਸਿਆਣੇ ਵਾਲੇ, ਕੁੜੀਆਂ ਵਾਲੇ।
ਓਕੇ ਓਕੇ ਓਕੇ। ਲਓ ਵੀ, ਇਹ 'ਚ ਵੀ ਸਟਾਕ ਵਾਧੂ ਪਿਆ ਨਾ। ਹਾਂਜੀ ਹਾਂਜੀ।
ਆਹ ਦੇਖੋ, ਇੱਕ ਇਹਦੇ 'ਚ ਨਾ ਹੁਣ ਆਪਾਂ ਨੇ ਨਵਾਂ ਕੱਪੜਾ ਐਡ ਕੀਤਾ, ਆਹ ਵਾਲਾ ਪਿਓਰ ਖਾਦੀ।
ਓਕੇ। ਠੀਕ ਆ ਜੀ।
ਹਾਂ, ਇਹ 'ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਵੀਰੇ।
ਲਓ ਜੀ,
ਹਾਂਜੀ, ਇਹ ਵੀ ਸਾਢੇ ਕੀ ਆ, 300 ਰੁਪਏ 'ਚ ਹੀ ਹੈ। ਹਾਂ ਜੀ।
300 ਦਾ, ਠੀਕ ਆ ਜੀ।
ਇੱਕ ਵੀਰੇ ਹੁਣ 200 ਰੁਪਏ 'ਚ ਆਈਟਮ ਪਾ ਰਹੇ ਹਾਂ।
ਓਕੇ।
ਹਾਂਜੀ, ਆਹ ਦੇਖੋ ਵੀਰੇ, ਡਿਜ਼ਾਈਨ ਤੇ ਰੰਗ ਚੈੱਕ ਕਰਾਇਓ।
ਲਓ ਜੀ, 200 ਰੁਪਏ ਦਾ ਵੀ ਤੁਹਾਨੂੰ ਸੂਟ ਮਿਲ ਜਾਣਾ।
ਇਹ ਨਹੀਂ ਹੈਗਾ ਵੀ ਸਸਤਾ ਹੈ, ਵੀ ਖਰਾਬ ਹੋ ਜੂਗਾ ਜਾਂ ਕੁਝ ਹੋਰ ਹੋ ਜੂਗਾ।
ਹਾਂਜੀ। ਓਕੇ।
ਹਾਂ ਵੀਰੇ, ਸਸਤਾ ਹੀ ਹੈ, ਟਿਕਾਊ ਹੋਊਗਾ ਪਰ ਚੱਲੂਗਾ ਪੂਰਾ।
ਓਕੇ।
ਠੀਕ ਹੈ ਜੀ।
ਠੀਕ ਆ, ਠੀਕ ਆ।
ਇਹ 'ਚ ਰੰਗ ਡਿਜ਼ਾਈਨ ਦਿਖਾ ਵੀਰੇ, ਬਹੁਤ ਮਿਲਣਗੇ ਵੀਰੇ, ਜਿੰਨਾ ਮਰਜ਼ੀ ਲੈ ਲਓ।
ਇਹ 'ਚ ਵੀ ਰੰਗ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਇਹ 200 ਦਾ ਹੈ ਜੀ।
200 ਰੁਪਏ ਦਾ ਵੀਰੇ।
ਠੀਕ ਆ, ਇਹ 200 ਰੁਪਏ ਦਾ ਤੁਸੀਂ ਲੈ ਸਕਦੇ ਹੋ ਜੀ।
ਹਾਂਜੀ ਹਾਂਜੀ, ਆਹ ਲੈ, ਇਹ 'ਚ ਵੀ ਆਪਾਂ ਨੇ ਇੱਕ ਨਵਾਂ ਕੱਪੜਾ ਐਡ ਕੀਤਾ ਵੀਰੇ।
ਓਕੇ, ਇਹ ਵੀ 200 ਦਾ ਜੀ।
ਹਾਂ ਹਾਂ, 200 ਰੁਪਏ ਜੀ ਵੀਰੇ, ਇਹ ਨਵੇਂ ਕੱਪੜੇ ਐਡ ਕਰ ਲਏ ਇਹਦੇ 'ਚ।
ਲਓ ਵੀ, ਆ ਵੀ 200 ਦਾ।
ਠੀਕ ਹੈ ਜੀ।
ਠੀਕ ਆ, ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਇਹ ਆ ਗਈ ਵੀਰੇ, ਕੀ ਕਹਿੰਦੇ ਹੁੰਦੇ ਨੇ, ਜਾਮ।
ਹਾਂਜੀ। ਓਕੇ।
ਇਹ 1500 ਰੁਪਏ ਆਪਾਂ ਵੇਚਦੇ ਸੀਗੇ ਵੀਰੇ, ਹੁਣ ਆਪਾਂ ਨੇ ਵੀਰੇ ਰੱਖੜੀਆਂ ਦੇ ਉਹਦੇ ਆਫਰ ਤੇ ਪਾਤੇ ਸਿਰਫ 950 ਰੁਪਏ ਵੀਰੇ, 950 ਰੁਪਏ।
ਓਕੇ। ਲਓ ਜੀ, ਸਿਰਫ 950 ਰੁਪਏ। ਰੱਖੜੀਆਂ ਦੀ ਆਫਰ ਲਾਤੀ ਬਾਈ ਉਹਨੇ ਕਹਿੰਦੇ।
ਜਾਮ ਹੋਊਗੀ ਵੀਰੇ ਓਰੀਜਨਲ।
ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ। ਕਮਲ ਚਨੂਨ ਦਾ ਦੁਪੱਟਾ ਹੋਊਗਾ ਵੀਰੇ ਇਹਦੇ ਨਾਲ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਆਹ ਦੁਪੱਟਾ ਚੈੱਕ ਕਰਾਇਓ ਇੱਕ ਜਣਾ।
ਲਓ ਵੀ, ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਵੀ।
ਲਓ ਜੀ, ਫੈਬਰਿਕ ਚੈੱਕ ਕਰਾ ਦੀ ਵੀਰੇ ਦੀ ਅੰਦਰ ਦੇਖ ਤਾਂ ਬਣੀ ਪਈ ਆ ਨਾ ਬਾਈ, ਐਨ ਤਣੀ ਪਈ ਆ ਨਾ।
ਸਹੀ ਗੱਲ ਹੈ। ਲਓ, ਫੈਬਰਿਕ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਇਹ ਨਹੀਂ ਹੈਗਾ ਵੀ ਚਾਲੂ ਕੰਮ ਹੋਣਗੇ ਜਾਂ ਚਾਲੂ ਚੀਜ਼ਾਂ ਹੋਣਗੀਆਂ।
ਹਾਂਜੀ ਹਾਂਜੀ।
ਔਰ ਪੂਰਾ 2.5 ਮੀਟਰ ਦੁਪੱਟਾ ਹੋਊਗਾ ਔਰ ਪੂਰਾ 5 ਮੀਟਰ ਸੂਟ ਹੋਊਗਾ।
ਠੀਕ ਆ ਵੀਰੇ। ਓਕੇ।
ਮੇਰਾ ਖੁਦ ਆਪਦਾ ਮੈਨੂਫੈਕਚਰਿੰਗ ਹੈ, ਆਪਦੀ ਫੈਕਟਰੀ ਦੀ ਮੈਨੂਫੈਕਚਰਿੰਗ ਹੈ ਇਹ। ਠੀਕ ਹੈ ਜੀ।
ਠੀਕ ਆ, ਠੀਕ ਆ।
ਇਹ ਆਈਟਮ ਹੋ ਗਈ, ਇੱਕ ਆਹ ਆਈਟਮ ਹੋ ਗਈ ਵੀਰੇ, ਇਹਦਾ ਬਹੁਤ ਰਿਵਾਜ ਹੈ ਹੁਣ, ਬਹੁਤ ਟ੍ਰੈਂਡ ਹੈ।
ਹਾਂਜੀ। ਓਕੇ।
ਇਹ 'ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ, ਇੱਕ ਆਹ ਡਿਜ਼ਾਈਨ ਮਿਲ ਜੂ ਵੀਰੇ।
ਠੀਕ ਆ ਜੀ।
ਇਹ 850 ਰੁਪਏ ਸੀਗਾ ਵੀਰੇ, 650 ਰੁਪਏ।
ਹਾਂਜੀ। ਲਓ ਜੀ, 650 ਕਰਤੇ ਵੀ ਰੱਖੜੀਆਂ ਕਰਕੇ।
ਹਾਂ ਹਾਂ ਵੀਰੇ। ਉਸ ਤੋਂ ਬਾਅਦ ਵੀਰੇ ਕੈਂਬਰਿਕ ਆ ਗਈ ਪਿਓਰ।
ਹਾਂਜੀ।
ਲੈ ਵੀਰੇ, ਇੰਸਟਾਗ੍ਰਾਮ ਵਾਲੇ ਡਿਜ਼ਾਈਨ ਨੇ,
ਲਓ ਵੀ, ਟ੍ਰੈਂਡਿੰਗ ਡਿਜ਼ਾਈਨ ਆ ਗਏ।
ਟ੍ਰੈਂਡਿੰਗ ਵੀਰੇ।
ਬਹੁਤ ਭੈਣਾਂ ਨੇ ਮੇਰੀਆਂ ਨੇ ਇਹਨਾਂ ਦੀ ਵੀਡੀਓ ਦੇਖੀ ਹੋਊਗੀ, ਦੇਖਿਓ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ। ਲਓ ਜੀ।
ਉਸ ਤੋਂ ਬਾਅਦ ਆਹ ਦੇਖੋ ਵੀਰੇ, ਠੀਕ ਹੈ ਜੀ।
ਓਕੇ।
ਇਹ ਡਾਈ ਐਂਡ ਡਾਈ ਦਾ ਦੁਪੱਟਾ ਆਊਗਾ ਵੀਰੇ, ਦੁਪੱਟਾ ਵੀ ਐਨ ਖੁੱਲਾ ਚੌੜਾ ਆਊਗਾ। ਇਹ ਵੀ ਮੇਰਾ ਆਪਦਾ ਖੁਦ ਦਾ ਮੈਨੂਫੈਕਚਰਿੰਗ ਹੈ, ਠੀਕ ਹੈ ਜੀ।
ਓਕੇ।
ਦੁਪੱਟੇ ਦਿਖਾਉਂਦੀ ਵੀਰੇ, ਹੈਗੇ ਚਾਦਰਾਂ ਜਿੱਡੇ ਏਡੇ ਵੀਰੇ ਦੁਪੱਟੇ ਹੈ ਜੀ।
ਲਓ ਵੀ, ਸਹੀ ਗੱਲ ਆ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਹਾਂ ਜੀ। ਤੇ ਉਸ ਤੋਂ ਬਾਅਦ ਕੈਂਬਰਿਕ ਪਿਓਰ ਹੋਊਗੀ, ਇਹ ਨਹੀਂ ਹੈਗਾ ਵੀ ਕੋਈ ਹੋਊਗੀ ਚਾਲੂ ਘਰ ਦੀ।
ਓਕੇ।
ਹਾਂ ਵੀਰੇ, ਵੈਸਟਰਨ ਕੰਪਨੀ ਦੀ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਇਹਦਾ ਰੇਟ ਦੀਗਾ ਵੀਰੇ 1050, 1250 ਪਹਿਲਾਂ, ਹੁਣ ਆਪਾਂ ਨੇ ਪਾਤਾ ਸਿਰਫ ਵੀਰੇ 750 ਰੁਪਏ।
ਓਕੇ। ਲਓ ਜੀ, ਸਿਰਫ 750।
ਲਓ ਵੀਰੇ, ਹੁਣ ਇਹ 'ਚ ਡਿਜ਼ਾਈਨ ਚੈੱਕ ਕਰਾ ਵੀਰੇ, ਇੱਕ ਡਿਜ਼ਾਈਨ, ਦੋ ਡਿਜ਼ਾਈਨ ਵੀਰੇ, ਤਿੰਨ ਡਿਜ਼ਾਈਨ ਵੀਰੇ।
ਠੀਕ ਆ ਜੀ। ਆਹ 750 ਰੁਪਏ ਦਾ ਸਿਰਫ। ਬਾਕੀ ਤੁਹਾਨੂੰ ਇਹ 'ਚ ਕਲਰ ਆਪਸ਼ਨ, ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਮੈਂ ਕਿਹਾ ਵਾਧੂ ਮਿਲਣਗੇ ਵੀਰੇ, ਡਿਜ਼ਾਈਨ ਇੰਨਾ ਆਇਆ ਕਿ ਪੁੱਛੋ ਨਾ ਕੁਛ, ਡਿਜ਼ਾਈਨ ਬਹੁਤ ਆਏ ਨੇ ਇਹਦੇ 'ਚ।
ਹਾਂਜੀ ਹਾਂਜੀ।
ਦੇਖ ਵੀਰੇ, ਲੈ ਵੀਰੇ ਚੈੱਕ ਕਰਾ ਡਿਜ਼ਾਈਨ, 30-40 ਡਿਜ਼ਾਈਨ ਆਏ ਨੇ, ਜਿੰਨਾ ਮਰਜ਼ੀ ਸਟਾਕ ਲੈ ਲਿਓ ਵੀਰੇ, ਵਾਧੂ ਪਿਆ ਇਹ, ਠੀਕ ਹੈ ਜੀ।
ਲਓ ਜੀ। ਠੀਕ ਆ ਜੀ। ਓਕੇ ਓਕੇ ਓਕੇ।
ਹਾਂ ਜੀ। ਉਸ ਤੋਂ ਬਾਅਦ ਆਪਾਂ ਨੇ ਜਾਮ 'ਚ ਨਹੀਂ ਦਿਖਾਏ ਸੀਗੇ, ਇਹਦੇ 'ਚ ਵੀ ਡਿਜ਼ਾਈਨ ਦਿਖਾ ਦਿਓ ਜਾਮ 'ਚ।
ਹਾਂਜੀ। ਓਕੇ।
ਲਓ ਵੀਰੇ, ਡਿਜ਼ਾਈਨ ਜਾਮ 'ਚ ਵੀ ਬਹੁਤ ਨੇ, ਵਾਧੂ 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 ਵੀਰੇ।
ਲਓ ਜੀ, ਜਾਮ 'ਚ ਵੀ ਵਾਧੂ ਆ ਗਏ ਡਿਜ਼ਾਈਨ।
ਚਨੂਨ ਦੁਪੱਟੇ ਨਾਲ ਜਿਹੜਾ ਜਾਮ ਤੇ ਹੈ ਵਾਧੂ ਵੀਰੇ, 950 ਰੁਪਏ।
ਠੀਕ ਹੈ। ਠੀਕ ਆ, ਠੀਕ ਆ। ਲਓ ਜੀ, 950 ਰੁਪਏ।
ਹਾਂ ਵੀਰੇ। ਉਸ ਤੋਂ ਬਾਅਦ ਭੈਣਾਂ ਦੀ ਬਹੁਤ ਡਿਮਾਂਡ ਸੀਗੀ ਮੂਹਰੀ ਵਰਕ ਦੀ, ਪ੍ਰਿੰਟਡ ਸੂਟ ਹੋਵੇ ਡਿਜ਼ਾਈਨਰ, ਉਸ ਤੋਂ ਬਾਅਦ ਨਾਲ ਹੋਵੇ ਮੂਹਰੀ ਵਰਕ।
ਓਕੇ। ਓਕੇ।
ਲੈ ਵੀਰੇ ਚੈੱਕ ਕਰਾਇਓ,
ਲਓ ਜੀ। ਹਾਂਜੀ ਹਾਂਜੀ।
ਡਿਜ਼ਾਈਨ ਚੈੱਕ ਕਰਾ ਦਿਓ, ਠੀਕ ਹੈ ਜੀ।
ਲਓ ਜੀ।
ਉਸ ਤੋਂ ਬਾਅਦ ਵੀਰੇ ਦੇਖੀ ਕਿੰਨੀ ਸੋਹਣੀ ਫੈਬਰਿਕ ਨਾ, ਕਿੰਨੀ ਸੋਹਣਾ ਡਿਜ਼ਾਈਨ ਕੀਤਾ ਹੋਇਆ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ, ਹੱਦ ਤੋਂ ਜ਼ਿਆਦਾ ਸੋਹਣੀ।
ਹਾਂਜੀ। ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ ਜੀ।
ਇਹ 'ਚ ਵੀ ਡਿਜ਼ਾਈਨ ਰੰਗ ਬਹੁਤ ਮਿਲ ਜਾਣਗੇ। ਇਹ 750 ਰੁਪਏ ਦੀ ਹੈ ਵੀਰੇ, ਹੁਣ 550 ਰੁਪਏ, ਠੀਕ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਇਹ 'ਚ ਵੀ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਵੀਰੇ, ਹੱਦ ਤੋਂ ਜ਼ਿਆਦਾ ਬਹੁਤ ਆਪਸ਼ਨ ਹੈ ਵੀਰੇ, ਹੱਦ ਤੋਂ ਜ਼ਿਆਦਾ।
ਲਓ ਜੀ, ਇਹਦੇ ਵਿੱਚ ਤੁਹਾਨੂੰ ਨਾ ਆਪਸ਼ਨ ਬਹੁਤ ਮਿਲ ਜੂਗੀ।
ਇੱਕ ਇਹ ਡਿਜ਼ਾਈਨ ਹੈ ਵੀਰੇ ਇਹਦੇ 'ਚ, ਲਓ ਜੀ, ਇੱਕ ਡਿਜ਼ਾਈਨ ਆਹ ਹੈ ਵੀਰੇ ਇਹਦੇ 'ਚ, ਠੀਕ ਹੈ ਜੀ।
ਸਹੀ ਗੱਲ ਹੈ। ਹਾਂਜੀ ਹਾਂਜੀ। ਓਕੇ।
ਇੱਕ ਆਹ ਡਿਜ਼ਾਈਨ ਹੈ ਵੀਰੇ, ਡਿਜ਼ਾਈਨ ਵਾਧੂ ਮਿਲ ਜਾਣਗੇ ਵੀਰੇ।
ਲਓ ਜੀ।
ਇੱਕ ਆਹ ਡਿਜ਼ਾਈਨ ਹੈ, ਇੱਕ ਆਹ ਡਿਜ਼ਾਈਨ ਹੈ ਵੀਰੇ, ਵਾਧੂ ਹੈ ਵੀਰੇ ਹਰ ਇੱਕ ਚੀਜ਼ 'ਚ।
ਠੀਕ ਠੀਕ ਆ ਜੀ। ਬਾਕੀ ਆਪਸ਼ਨ ਤਾਂ ਵਾਧੂ ਹੈ ਨਾ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰੋ।
ਜੇ ਆਪਾਂ ਆਪਸ਼ਨਾਂ ਦਿਖਾਉਣ ਲੱਗੇ ਬਾਹਲੀ ਲੰਬੀ ਹੋ ਜੂ ਵੀਡੀਓ ਵੀਰੇ, ਠੀਕ ਹੈ ਕਿ ਨਹੀਂ?
ਹਾਂ, ਸਹੀ ਗੱਲ ਆ ਜੀ।
ਆਪਾਂ ਕਹਿਣਾ
ਇੱਕ ਵੀਰੇ ਇਹ ਦੱਸ ਦਿਓ ਵੀ ਆਪਣੀ ਸੰਡੇ ਸ਼ਾਪ ਓਪਨ ਹੁੰਦੀ ਆ?
ਹਾਂ ਵੀਰੇ, ਸੰਡੇ ਸ਼ਾਪ ਓਪਨ ਹੁੰਦੀ ਆ 5 ਵਜੇ ਤੱਕ, ਠੀਕ ਹੈ ਜੀ।
5 ਵਜੇ ਤੱਕ, ਠੀਕ ਆ।
ਅਗਰ ਕੋਈ ਗਾਹਕ ਧੱਕਾ ਕਰਦਾ ਕਈ ਦਫਾ ਵੀ ਭਾਈ ਸਾਨੂੰ 5 ਵਜੇ ਤੋਂ ਬਾਅਦ ਵੀ, ਤਾਂ ਅਸੀਂ ਖੁੱਲੀ ਰੱਖਦੇ ਨਹੀਂ, ਅਸੀਂ 5 ਵਜੇ ਆਫ ਕਰ ਦਿੰਦੇ ਹਾਂ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਮਤਲਬ 12 ਮਹੀਨੇ 30 ਦਿਨ ਖੁੱਲੀ ਹੋਊਗੀ ਆਪਣੀ, ਠੀਕ ਹੈ ਜੀ।
ਠੀਕ ਆ, ਠੀਕ ਆ। ਲਓ ਜੀ, ਕਿਉਂਕਿ ਇਹ ਮੈਨੂੰ ਕਾਫੀ ਫੋਨ ਆਏ ਸੀ ਨਾ ਵੀ ਦੁਕਾਨ ਖੁੱਲ੍ਹੀ ਹੁੰਦੀ ਆ ਸੰਡੇ।
ਲਓ ਜੀ, ਨਹੀਂ ਨਹੀਂ ਨਹੀਂ, ਸੰਡੇ ਵੀਰੇ ਹਰ ਖੁੱਲੀ ਹੋਊਗੀ ਵੀਰੇ।
ਠੀਕ ਆ ਜੀ।
ਹਾਂ ਵੀਰੇ। ਉਸ ਤੋਂ ਬਾਅਦ ਇਹ ਆ ਗਈ ਵੀਰੇ ਸੋਫੀਆ ਏਕੇ ਦੀ।
ਓਕੇ। ਠੀਕ ਆ ਜੀ।
ਹਾਂਜੀ। ਉਸ ਤੋਂ ਬਾਅਦ ਇਹਦਾ ਦੁਪੱਟਾ ਚੈੱਕ ਕਰਾ ਦੇ ਵੀਰੇ, ਤੇ ਇਹਦਾ ਲਓ ਜੀ ਆਹ ਦੁਪੱਟਾ ਖੋਲਿਓ।
ਹਾਂਜੀ। ਲਓ ਜੀ, ਆਹ ਦੁਪੱਟਾ ਆ ਗਿਆ ਇਹਦਾ।
ਲਓ ਜੀ, ਦੇਖ ਹੈਗਾ ਵੀਰੇ ਚਾਦਰ ਜਿੱਡਾ ਜਿੱਡਾ ਦੁਪੱਟਾ, ਔਰ ਡਿਜੀਟਲ ਪ੍ਰਿੰਟ ਹੈ ਵੀਰੇ।
ਸਹੀ ਗੱਲ ਆ, ਦੁਪੱਟੇ। ਸਹੀ ਗੱਲ ਆ ਜੀ।
ਹਾਂਜੀ।
ਲਓ ਜੀ।
ਇਹ ਸਿਰਫ ਪਊਗਾ ਵੀਰੇ 550 ਰੁਪਏ ਦਾ।
ਲਓ ਜੀ, ਸਿਰਫ 550 ਰੁਪਏ 'ਚ।
ਹਾਂ, 700, 750, 800 ਐਂ ਵਿਕ ਰਿਹਾ, ਸਿਰਫ ਪਊਗਾ 550 ਰੁਪਏ ਦਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਉਸ ਤੋਂ ਬਾਅਦ ਏਕੇ ਕੰਪਨੀ ਦਾ ਵੀਰੇ Pure muslin,
ਹਾਂਜੀ। ਓਕੇ।
ਦੇਖੀ ਵੀਰੇ, ਚੈੱਕ ਕਰਾ ਦੇ।
ਲਓ ਜੀ, ਪਿਓਰ ਮਸਲੀਨ।
ਪਿਓਰ ਮਸਲੀਨ ਵੀਰੇ, ਠੀਕ ਹੈ ਕਿ ਨਹੀਂ?
ਠੀਕ ਆ, ਠੀਕ ਆ ਜੀ। ਹਾਂਜੀ।
ਤੇ ਸੂਟ ਜਿਹਾ ਡਿਜ਼ਾਈਨ ਖੋਲ ਕੇ ਦਿਖਾਉਣਾ ਵੀਰੇ ਮੈਂ ਤੁਹਾਨੂੰ। ਇਹ 'ਚ ਵੀ ਰੰਗ ਡਿਜ਼ਾਈਨ ਬਹੁਤ ਮਿਲਣਗੇ ਵੀਰੇ।
ਲਓ ਵੀ।
ਪਿਓਰ ਮਸਲੀਨ ਦਾ ਹੀ ਦੁਪੱਟਾ ਹੈ ਵੀਰੇ।
ਹਾਂਜੀ ਹਾਂਜੀ।
ਦੇਖਿਓ, ਵਿਸਕੋਸ ਹੋਊਗਾ ਵੀਰੇ, ਗੋਲਡਨ ਕੰਨੀ ਵਾਲਾ, ਠੀਕ ਹੈ ਨਾ?
ਠੀਕ ਆ ਜੀ।
ਲਓ ਜੀ, ਇਹਨੂੰ ਚੈੱਕ ਕਰਾਇਓ ਦੁਪੱਟੇ ਨੂੰ। ਦੁਪੱਟਾ ਬਹੁਤ ਖੁੱਲਾ ਚੌੜਾ ਹੋਊਗਾ ਵੀਰੇ, ਦੇਖਿਓ।
ਹਾਂਜੀ।
ਹਾਂ ਵੀਰੇ, ਇਹ ਵੀਰੇ ਸੀਗਾ 16, 1700, 1800, ਹੁਣ 1150 ਰੁਪਏ ਦੀ ਆਫਰ ਹੈ।
ਲਓ ਵੀ, ਦੁਪੱਟਾ ਪੂਰਾ, ਸਹੀ ਗੱਲ ਆ ਜੀ। ਹਾਂਜੀ। ਲਓ ਜੀ, 1150।
ਹਾਂ, ਇੱਕ ਇਹਦੇ ਹੋਣਗੇ ਵੀਰੇ ਸਾਰੇ ਇਹ, ਠੀਕ ਹੈ ਕਿ ਨਹੀਂ?
ਠੀਕ ਆ ਜੀ। ਠੀਕ ਆ ਜੀ।
ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ ਤੇ ਇੱਕ ਤੋਂ ਇੱਕ ਰੰਗ ਮਿਲਣਗੇ ਇਹਦੇ।
ਓਕੇ ਵੀਰੇ, ਓਕੇ।
ਲੈ ਵੀਰੇ, ਹੋਰ ਚੈੱਕ ਕਰਾਓ, ਡਿਜ਼ਾਈਨ ਸੁੱਟ ਦਿਓ ਸਾਰੇ, ਸਿਆਣੇ ਵਾਲੇ ਵੀ ਸੁੱਟ ਦਿਓ।
ਠੀਕ ਆ ਜੀ।
ਹਾਂ ਵੀਰੇ, ਵਾਧੂ ਮਿਲੂ ਵੀਰੇ, ਵਾਧੂ ਮਿਲੂ, ਵਾਧੂ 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 ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਬਾਕੀ ਡਿਜ਼ਾਈਨ ਆਪਸ਼ਨ ਵਾਧੂ ਆ, ਕਲਰ ਆਪਸ਼ਨ ਵਾਧੂ ਆ। ਹਾਂ, ਉਹ ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ ਹਨਾ।
ਉਸ ਤੋਂ ਬਾਅਦ ਵੀਰੇ 650 ਰੁਪਏ ਤੀਗਾ ਹਾਫ ਪਿਓਰ ਦੁਪੱਟਾ ਕੈਂਬਰਿਕ ਤੇ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ। ਓਕੇ।
ਇਹ ਆਪਾਂ ਨੇ ਪਾਉਣਾ ਵੀਰੇ ਸਿਰਫ 475 ਰੁਪਏ, 475।
ਲਓ ਜੀ, 475 ਰੁਪਏ।
ਇਹ ਚ ਡਿਜ਼ਾਈਨ ਔਰ ਰੰਗ ਵਾਧੂ ਮਿਲਣਗੇ।
ਹਾਂਜੀ।
ਔਰ ਇੱਕ ਗੱਲ ਹੋਰ ਦੇਖੀ ਵੀਰੇ ਅੰਮ੍ਰਿਤ, ਕਿਸੇ ਹੋਰ ਬਲੌਗਰ ਦੀ ਨਾ, ਮਤਲਬ ਦੁਕਾਨਦਾਰ ਦੀ ਵੀਡੀਓ ਬਣਾਏਗਾ, ਉਹਨਾਂ ਦੇ ਦੁਪੱਟੇ ਨਹੀਂ ਮੈਚ ਕਰਨਗੇ, ਇਹਦੇ ਦੁਪੱਟੇ ਵੀ ਪ੍ਰੋਪਰ ਮੈਚ ਕਰਨਗੇ ਸੂਟ ਦੇ ਨਾਲ ਐਨ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ। ਲਓ ਜੀ, ਓਕੇ ਓਕੇ।
ਇਹ ਨਹੀਂ ਹੈਗਾ ਵੀ ਚਾਲੂ ਘਰਾਂ ਦਾ ਮਾਲ ਹੋਊਗਾ, ਚਾਲੂ ਕੰਪਨੀਆਂ ਦਾ ਮਾਲ ਹੋਊਗਾ, ਸਿਰਫ ਇੱਕ ਐਂ ਆ ਵੀ ਵੱਧ ਤੋਂ ਵੱਧ ਭੈਣਾਂ ਦਾ ਫਾਇਦਾ ਹੋ ਜਾਵੇ, ਇਸ ਕਰਕੇ ਆਪਾਂ ਆਫਰ ਪਾ ਰਹੇ ਹਾਂ ਵੱਧ ਤੋਂ ਵੱਧ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਔਰ ਆਪਣੀ ਦੁਕਾਨ ਦਾ ਨਾਮ ਬਣ ਜਾਵੇ, ਠੀਕ ਹੈ ਨਹੀਂ, ਵੱਧ ਤੋਂ ਵੱਧ।
ਹਾਂਜੀ ਹਾਂਜੀ।
ਲਓ ਜੀ, ਇਹਦੇ ਚ ਡਿਜ਼ਾਈਨ ਚੈੱਕ ਕਰਾਓ, 1 2 3 4 5,
ਲਓ ਜੀ, ਇਹਦੇ ਵੀ ਡਿਜ਼ਾਈਨ ਵਾਧੂ ਨੇ। ਯਾਨੀ ਕਹਿਣ ਦਾ ਮਤਲਬ ਵੀ 1000 1500 'ਚ ਵੀ ਮਤਲਬ ਆਪਸ਼ਨ ਵਾਧੂ ਮਿਲ ਗਈ ਆਪਾਂ ਨੂੰ।
ਵਾਧੂ ਵੀਰੇ, ਵਾਧੂ ਵਾਧੂ, ਜਿੰਨੀ ਮਰਜ਼ੀ ਲੈ ਲਓ ਵੀਰੇ ਆਪਸ਼ਨ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਲਓ ਵੀਰੇ, ਠੀਕ ਹੈ ਜੀ, ਇਹ ਵੀ ਹੋ ਗਿਆ।
ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਆ ਗਏ ਆਪਣੇ ਆਰੀ ਵਰਕ ਦਿਓ, ਆਰੀ ਵਰਕ। ਲਓ ਵੀਰੇ, ਆਰੀ ਵਰਕ ਦੀ ਬਹੁਤ ਡਿਮਾਂਡ ਆ।
ਹਾਂਜੀ। ਲਓ ਜੀ, ਆਰੀ ਵਰਕ।
ਇਹ 'ਚ ਬਲੈਕ ਸੂਟ ਦੇ ਦਿਓ। ਲਓ ਜੀ, ਦੇਖੋ ਭਾਈ,
ਹਾਂਜੀ।
ਠੀਕ ਹੈ ਜੀ, ਪਿਓਰ ਮਸਲੀਨ ਦਾ ਵਿਸਕੋਸ ਦੁਪੱਟਾ ਆਊਗਾ ਵੀਰੇ।
ਠੀਕ ਆ ਜੀ।
ਇਹ ਵੀਰੇ ਪਹਿਲਾਂ ਪਾਇਆ ਹੋਇਆ ਸੀ ਆਪਣਾ 1250, 1100, ਹੁਣ ਪਾਇਆ ਵੀਰੇ ਆਪਾਂ ਨੇ 950 ਰੁਪਏ।
ਓਕੇ। ਲਓ ਜੀ, 950 ਰੁਪਏ ਕਰਤਾ ਇਹ।
ਹਾਂ ਵੀਰੇ, ਡਿਜੀਟਲ ਪ੍ਰਿੰਟ ਹੋਊਗਾ, ਡਿਜੀਟਲ ਦੁਪੱਟਾ ਹੋਊਗਾ, ਸਾਰਾ ਕੁਛ ਐਨ ਡਿਜੀਟਲ ਹੋਊਗਾ।
ਠੀਕ ਆ ਜੀ।
ਲਓ ਵੀਰੇ, ਇਹ 'ਚ ਡਿਜ਼ਾਈਨ ਆਪਸ਼ਨ ਦਿਖਾਵਾਂ ਵੀਰੇ।
ਓਕੇ ਓਕੇ। ਤੇ ਇਹ 'ਚ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਮਿਲ ਜੂ, ਡਿਜ਼ਾਈਨ ਵੀ ਬਹੁਤ ਮਿਲ ਜਾਣਗੇ।
ਹਾਂ ਵੀਰੇ, ਬਹੁਤ ਨੇ ਵੀਰੇ ਇਹਦੇ 'ਚ ਆਪਸ਼ਨ, ਠੀਕ ਹੈ ਕਿ ਨਹੀਂ?
ਠੀਕ ਆ ਜੀ।
ਐਂ ਆ ਵੀ ਇੱਕ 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 ਦੋ ਦੋ ਸੈੱਟ ਦਿਖਾਈ ਜਾਵਾਂਗੇ ਉਹ 'ਚ, ਠੀਕ ਹੈ ਕਿ ਨਹੀਂ?
ਹਾਂ ਹਾਂ, ਸਹੀ ਗੱਲ ਆ।
ਉਸ ਤੋਂ ਬਾਅਦ ਵੀਰੇ ਇੰਸਟਾਗ੍ਰਾਮ ਤੇ ਹਾਰਡ ਵਾਲਾ ਚੱਲ ਰਿਹਾ, ਦਿਲ ਵਾਲਾ, ਠੀਕ ਹੈ ਵੀਰੇ।
ਹਾਂਜੀ। ਓਕੇ।
ਇਹ 'ਚ ਵੀ ਰੰਗ ਡਿਜ਼ਾਈਨ ਬਹੁਤ ਮਿਲਣਗੇ। ਇਹ ਵੀ ਪਿਓਰ ਏਕੇ ਦਾ ਵੀਰੇ, ਦੇਖੋ ਚੈੱਕ ਕਰਾ ਦਿਓ ਵੀਰੇ, ਪਿਓਰ ਏਕੇ ਦਾ ਵੀਰੇ, ਠੀਕ ਹੈ।
ਓਕੇ ਓਕੇ। ਲਓ ਜੀ, ਇਹ ਵੀ ਠੀਕ ਆ ਜੀ।
ਲਓ ਜੀ,
ਲਓ ਜੀ, ਇਹ ਵੀ ਟ੍ਰੈਂਡਿੰਗ ਡਿਜ਼ਾਈਨ ਆ ਪੂਰਾ ਹਨਾ।
ਡਿਜ਼ਾਈਨਰ ਹੋਊਗਾ ਵੀਰੇ। ਹਾਂ ਵੀਰੇ, ਬਹੁਤ ਚੱਲ ਰਿਹਾ ਇਹ, ਬਹੁਤ ਡਿਮਾਂਡ ਹੈ, ਮਤਲਬ ਲੋਕ ਬਹੁਤ ਆ ਕੇ ਸਾਡੇ ਕੋਲ ਫੋਟੋਆਂ ਲੈ ਕੇ ਆਉਂਦੇ ਨੇ।
ਹੂੰ। ਸਹੀ ਗੱਲ ਆ।
ਦੁਪੱਟਾ ਹੋਊਗਾ ਵੀਰੇ ਚਾਦਰਾਂ 'ਚ ਰੇਟ, ਠੀਕ ਹੈ ਜੀ। ਇਹਦਾ ਵੀਰੇ ਪਹਿਲਾਂ ਸੀਗਾ 1200-1300 ਰੁਪਏ ਰੇਟ, 850 ਰੁਪਏ ਦਾ ਸਿਰਫ।
ਲਓ ਜੀ ਅੱਡੋ। ਹਾਂਜੀ। ਲਓ ਜੀ, 850 ਰੁਪਏ।
ਹਾਂ, ਪਿਓਰ ਬਰਬਰੀ ਵੀਰੇ ਹੁਣ ਏਕੇ ਦੀ, ਠੀਕ ਹੈ ਜੀ।
ਠੀਕ ਆ ਜੀ। ਓਕੇ। ਠੀਕ ਆ ਜੀ।
ਲੋਕ ਵੇਚ ਰਹੇ ਨੇ ਸਾਰੇ, ਕੋਈ 2200, ਕੋਈ 2000, ਕੋਈ 2500 ਕਿੰਨਾ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਆਪਣੀ ਦੁਕਾਨ ਤੇ ਵੀਰੇ ਸਿਰਫ ਮਿਲੂਗੀ ਪਿਓਰ ਬਰਬਰੀ ਤਮੰਨਾ ਬ੍ਰਾਂਡ ਦੀ ਤੇ ਏਕੇ ਦੀ ਸਿਰਫ ਵੀਰੇ ਮਿਲੂਗੀ 1550 ਰੁਪਏ ਦੀ।
ਹਾਂਜੀ। ਲਓ ਜੀ। ਲਓ ਜੀ, 1550।
ਹਾਂ ਵੀਰੇ, ਲਓ ਵੀਰੇ, ਇਹਦਾ ਦੁਪੱਟਾ ਚੈੱਕ ਕਰਾਈ।
ਲਓ ਵੀ, ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ।
ਹਾਂਜੀ, ਲੈ ਵੀਰੇ ਦੇਖ। ਠੀਕ ਹੈ ਜੀ।
ਲਓ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ।
ਹੋਰ ਬਹੁਤ ਰੰਗ ਡਿਜ਼ਾਈਨ ਨੇ।
ਓਕੇ ਓਕੇ ਹਾਂਜੀ।
ਇੱਕ ਆਹ ਡਿਜ਼ਾਈਨ ਹੈ ਵੀਰੇ, ਦੇਖੋ। ਇੱਕ ਡਿਜ਼ਾਈਨ ਆਹ ਵੀਰੇ।
ਮਤਲਬ ਕਿ ਆਪਸ਼ਨ ਤਾਂ ਵਾਧੂ ਆ ਨਾ, ਜਦੋਂ ਆਪਾਂ ਇੱਕ ਡਿਜ਼ਾਈਨ ਦਿਖਾਉਂਦੇ ਉਹਦਾ, ਹਾਂ, ਆਪਸ਼ਨ ਤਾਂ ਉਹਦੇ ਵਾਧੂ ਆ।
ਹਾਂ, ਹਰ ਇੱਕ ਚੀਜ਼, ਹਾਂ ਵੀਰੇ, ਸਾਰਿਆਂ 'ਚ ਆਪਸ਼ਨ ਵਾਧੂ ਮਿਲ ਜੂ ਵੀਰੇ।
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਕਿ ਇਹਦੇ 'ਚ ਹਰ ਇੱਕ ਚੀਜ਼ 'ਚ ਆਪਸ਼ਨ ਵਾਧੂ ਮਿਲ ਜੂਗੀ।
ਠੀਕ ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਇੱਕ ਹੁਣ ਇਹ ਡਿਜ਼ਾਈਨਰ ਚੱਲੇ ਨੇ ਵੀਰੇ।
ਹਾਂਜੀ।
ਮੂਰੀ ਵਰਕ, ਕੋਟੇ ਡੋਰੀਆ ਦਾ ਦੁਪੱਟਾ।
ਓਕੇ।
ਤੇ ਉਸ ਤੋਂ ਬਾਅਦ ਪ੍ਰਿੰਟਡ ਸੂਟ, ਪ੍ਰਿੰਟਡ ਕੀ ਆਪਣੇ ਕਹਿੰਦੇ ਹੁੰਦੇ ਨੇ ਕਮੀਜ਼। ਲੈ ਵੀਰੇ।
ਤੇ ਆਹ ਦੁਪੱਟਾ ਆ ਗਿਆ ਜੀ।
ਹਾਂ, ਇਹ ਦੁਪੱਟਾ ਵੀਰੇ, ਕੋਟੇ ਡੋਰੀਏ ਦਾ ਪਿਓਰ।
ਠੀਕ ਆ ਜੀ। ਲਓ ਜੀ, ਆਹ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ।
ਲੈ ਵੀਰੇ, ਇਹਦੀ ਫੈਬਰਿਕ ਚੈੱਕ ਕਰਾ ਦੀ ਵੀਰੇ।
ਓਕੇ।
ਲੈ ਵੀਰੇ।
ਹਾਂਜੀ।
ਦੇਖੀ, ਆਰੀ ਵਰਕ ਹੋਇਆ ਹੋਇਆ ਵੀਰੇ।
ਸਹੀ ਗੱਲ ਹੈ ਜੀ।
ਜਿੰਨਾ ਮਰਜ਼ੀ ਲੈ ਲਿਓ। ਇਹ ਵੀਰੇ ਪਹਿਲਾਂ ਸੀਗਾ ਇਹ 750 ਰੁਪਏ, ਹੁਣ 550 ਰੁਪਏ ਵੀਰੇ।
ਹਾਂਜੀ। ਠੀਕ ਆ, 550।
ਹਾਂ, ਜਿੰਨਾ ਮਰਜ਼ੀ ਲੈ ਲਓ ਵੀਰੇ, ਠੀਕ ਹੈ।
ਠੀਕ ਆ ਜੀ।
ਉਸ ਤੋਂ ਬਾਅਦ ਇੱਕ ਇਹ ਆ ਵੀਰੇ, ਕਮੀਜ਼ ਤੇ ਵੀ ਵਰਕ, ਮੂਰੀ ਤੇ ਵੀ ਵਰਕ, ਹਾਫ ਪਿਓਰ ਦੁਪੱਟੇ ਨਾਲ।
ਓਕੇ।
ਵੈਰਾਈਟੀਆਂ ਵਾਧੂ ਮਿਲ ਜਾਣਗੀਆਂ ਵੀਰੇ।
ਕਲੈਕਸ਼ਨ ਵਾਧੂ ਆ।
ਕਲੈਕਸ਼ਨ ਬਹੁਤ ਵੀਰੇ। ਹਲੇ ਤਾਂ ਆਪਣਾ ਵੀਰੇ ਇੱਕ ਘਰੇ ਗਡਾਊਨ ਹੈ ਤੇ ਇੱਕ ਆਪਣਾ ਦੁਕਾਨ ਦੇ ਉੱਪਰ ਹੀ ਬਣਾਇਆ ਹੋਇਆ।
ਓਕੇ ਓਕੇ। ਠੀਕ ਆ ਜੀ।
ਲਓ ਜੀ।
ਇਹ ਬਾਟਮ ਆ ਗਈ ਜੀ।
ਹਾਂ ਜੀ ਵੀਰੇ, ਬਾਟਮ।
ਆਹ ਬਾਟਮ ਆ ਗਈ ਜੀ।
ਠੀਕ ਹੈ ਜੀ, ਹਾਫ ਪਿਓਰ ਦਾ ਦੁਪੱਟਾ ਇਹਦੇ ਨਾਲ।
ਓਕੇ।
ਠੀਕ ਹੈ ਜੀ। ਇਹ ਪਾਇਆ ਸੀਗਾ 750 ਰੁਪਏ, ਹੁਣ 650 ਰੁਪਏ ਵੀਰੇ।
ਠੀਕ ਆ। ਲਓ ਜੀ, 650। ਮਤਲਬ ਸਾਰੇ ਸਾਰੇ ਕਾਸੇ ਤੇ ਆਫਰਾਂ ਲਾਤੀਆਂ।
ਹਾਂ ਵੀਰੇ, ਸਾਰੇ ਕਾਸੇ ਤੇ ਆਫਰ ਲਾਤੀਆਂ ਵੀਰੇ। ਇੱਕ ਇਹ ਚੀਜ਼ ਆ ਗਈ ਵੀਰੇ।
ਮਤਲਬ ਚਾਹੇ ਤੁਸੀਂ ਇਹ ਸੂਟ ਜਿਹੜਾ ਮਰਜ਼ੀ ਲੈ ਲਓ ਆ ਕੇ।
ਹਾਂ ਵੀਰੇ, ਇੱਕ ਆਹ ਚੀਜ਼ ਆ ਗਈ ਵੀਰੇ, ਆਰੀ ਵਰਕ।
ਓਕੇ।
ਇਹ ਕਾਟਨ ਤੇ ਆ ਵੀਰੇ।
ਲਓ ਜੀ, ਆਰੀ। ਠੀਕ ਆ।
ਠੀਕ ਹੈ ਜੀ, ਪਿਓਰ ਕਾਟਨ ਤੇ ਇਹਦੇ ਨਾਲ ਆਹ ਬਾਟਮ ਹੈ ਵੀਰੇ।
ਠੀਕ ਆ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਪ੍ਰਿੰਟਡ ਕਾਟਨ ਦੇ ਹੀ ਵੀਰੇ।
ਓਕੇ।
ਲਓ ਚੈੱਕ ਕਰਾਇਓ ਵੀਰੇ।
ਲਓ ਜੀ, ਆਹ ਦੁਪੱਟਾ।
ਦੁਪੱਟੇ ਵੀ ਐਨ ਖੁੱਲੇ ਚੌੜੇ ਹੋਣਗੇ ਵੀਰੇ। ਇਹ 550 ਰੁਪਏ 'ਚ।
ਠੀਕ ਆ ਜੀ।
ਹਾਂਜੀ, ਉਸ ਤੋਂ ਬਾਅਦ ਏਕੇ ਦਾ ਵੀਰੇ, ਨਾਲ ਪ੍ਰਿੰਟ, ਨਾਲ ਵਰਕ, ਨਾਲ ਪ੍ਰਿੰਟਡ ਵੀ ਹੈ, ਨਾਲ ਵਰਕ ਵੀ ਹੈ ਵੀਰੇ।
ਹਾਂਜੀ। ਓਕੇ ਓਕੇ।
ਲੈ ਵੀਰੇ, ਚੈੱਕ ਕਰਾਇਓ।
ਲਓ ਜੀ, ਇੱਕ
ਉਸ ਤੋਂ ਬਾਅਦ ਦੁਪੱਟਾ ਦੇਖੀ ਵੀਰੇ, ਦੁਪੱਟਾ ਬਹੁਤ ਸੋਹਣਾ ਇਹਦਾ।
ਠੀਕ ਆ। ਲਓ ਜੀ, ਆਹ ਦੁਪੱਟਾ ਆ ਗਿਆ।
ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟ ਹੈ।
ਓਕੇ।
ਔਰ ਮਤਲਬ ਭੈਣਾਂ ਸਿਆਣੀਆਂ ਵੀ ਪਾ ਸਕਦੀਆਂ ਨੇ, ਕੁੜੀਆਂ ਵੀ ਪਾ ਸਕਦੀਆਂ ਨੇ।
ਹਾਂਜੀ।
ਇੱਕ ਤਰ੍ਹਾਂ ਦੇ ਪ੍ਰਿੰਟ ਨੇ ਇਹਦੇ 'ਚ। ਇਹਦੇ 'ਚ ਡਿਜ਼ਾਈਨ ਸੱਟਿਓ ਜੀ, ਰੰਗ ਸੱਟਿਓ।
ਠੀਕ ਆ ਜੀ। ਲਓ ਵੀ, ਆਹ ਤੁਹਾਨੂੰ ਕਲਰ ਆਪਸ਼ਨ ਮਿਲ ਜੂ ਨਾ।
ਲਓ ਜੀ, ਬਹੁਤ ਵੀਰੇ ਆਪਸ਼ਨ
ਬਾਕੀ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਨਾ, ਤੁਸੀਂ ਘਰ ਬੈਠੇ ਮੰਗਾਉਣਾ ਮੰਗਾ ਸਕਦੇ ਹੋ, ਤੁਸੀਂ ਫੋਟੋ ਖਿੱਚ ਕੇ ਬਾਈ ਨੂੰ WhatsApp ਕਰ ਸਕਦੇ ਹੋ, ਆਪਣਾ ਐਡਰੈਸ ਭੇਜ ਕੇ।
ਮੰਗਾ ਸਕਦੇ ਹੋ। ਹਾਂ ਭਾਈ, ਹਾਂਜੀ, ਹਾਂਜੀ, ਪਿਓਰ ਏਕੇ ਦਾ ਹੋਊਗਾ ਵੀਰੇ। ਠੀਕ ਹੈ ਜੀ।
ਠੀਕ ਆ ਜੀ।
ਉਸ ਤੋਂ ਬਾਅਦ ਆਪਣੇ ਹੈਂਡ ਵਰਕ ਦੇ ਦਿਓ, ਹੈਂਡ ਵਰਕ ਜੀ। ਹਾਂਜੀ, ਲਓ ਜੀ, printed hand work, pure shimmer ਤੇ ਵੀਰੇ, cotton shimmer, cotton pure shimmer ਹੈ।
ਲਓ ਜੀ, ਹੁਣ ਤੁਹਾਨੂੰ ਹੈਂਡ ਵਰਕ ਦਿਖਾਉਂਦੇ ਆ। okay. ਹਾਂਜੀ।
ਲਓ ਜੀ, ਲਓ ਵੀਰੇ, ਚੈੱਕ ਕਰਾਇਓ ਹੈਂਡ ਵਰਕ ਵੀਰੇ, ਚੈੱਕ ਕਰਾ ਦਿਓ। ਬਹੁਤ ਸੋਹਣਾ ਬਣਿਆ ਹੋਇਆ ਵੀਰੇ।
ਲਓ ਜੀ, ਹੈਂਡ ਵਰਕ ਚੈੱਕ ਕਰੋ ਨਾ।
ਹਾਂਜੀ, ਉੱਪਰ ਵੀ ਬਣਿਆ ਹੋਇਆ। ਇਹ 'ਚ ਡਿਜ਼ਾਈਨ ਆਪਸ਼ਨਾਂ ਬਹੁਤ ਮਿਲ ਜਾਣਗੀਆਂ ਵੀਰੇ।
ਹਾਂਜੀ।
ਲਓ ਵੀਰੇ, ਆਹ ਦੁਪੱਟਾ ਚੈੱਕ ਕਰਾ ਵੀਰੇ, ਡਿਜੀਟਲ ਪ੍ਰਿੰਟ ਹੈ।
ਤੇ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ।
ਹਾਂਜੀ, ਪੂਰਾ ਵਧੀਆ ਹੋਊਗਾ ਵੀਰੇ।
ਲਓ ਜੀ।
ਠੀਕ ਹੈ ਜੀ।
ਠੀਕ ਆ ਜੀ।
ਇਹ ਵੀਰੇ ਸੀਗਾ 1500, 1600, 1700, ਹੁਣ 1250 ਰੁਪਏ ਵੀਰੇ।
ਹਾਂਜੀ। ਲਓ ਜੀ, 1250 ਰੁਪਏ।
ਜਿੰਨਾ ਮਰਜ਼ੀ ਲੈ ਲਓ। ਹਾਂ ਭਾਈ, ਏਕੇ ਦਾ ਭਾਈ ਇਹ ਵੀ।
ਠੀਕ ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਹਾਂ ਵੀਰੇ, ਉਸ ਤੋਂ ਬਾਅਦ ਆ ਗਈ ਸ਼ਿਮਰ ਵੀਰੇ, ਤਮੰਨਾ ਦੀ।
ਠੀਕ ਹੈ। ਲਓ ਜੀ।
ਚੈੱਕ ਕਰਾਈ ਵੀਰੇ ਆਦੇ ਬ੍ਰਾਂਡ। ਇਹ ਨਹੀਂ ਹੈਗਾ ਸੂਟ ਤੇ ਹੀ ਮੋਹਰ ਲਿਖੀ ਹੋਊਗੀ ਇਹਦੀ, ਲੱਗੀ ਹੋਊਗੀ।
ਓਕੇ ਓਕੇ।
ਹਾਂ ਵੀਰੇ, ਲੈ ਵੀਰੇ, ਚੈੱਕ ਕਰਾ।
ਲਓ ਵੀ।
ਇਹ 1500 ਰੁਪਏ ਸੀਗਾ ਵੀਰੇ, ਹੁਣ ਸਿਰਫ 1000 ਰੁਪਏ ਦਾ ਵੀਰੇ, ਸਿਰਫ 1000 ਰੁਪਏ ਦਾ।
ਓਕੇ। ਲਓ ਜੀ, ਸਿਰਫ 1000 ਰੁਪਏ ਦਾ। ਲਓ ਜੀ,
ਪਾਈਆਂ ਦੇ ਵਿੱਚ ਜੋ ਤਾਂ ਸਿੱਟ ਦਿਓ ਡਿਜ਼ਾਈਨ, ਇਹ 'ਚ ਬਹੁਤ ਡਿਜ਼ਾਈਨ ਮਿਲ ਜਾਣਗੇ, ਬਹੁਤ ਰੰਗ ਮਿਲ ਜਾਣਗੇ।
ਇਹ 'ਚ ਤੁਹਾਨੂੰ ਡਿਜ਼ਾਈਨ ਵੀ ਬਹੁਤ ਮਿਲ ਜਾਣਗੇ, ਹਨਾ?
ਲਓ ਜੀ, ਦੇਖੋ, ਚੈੱਕ ਕਰਾ ਦਿਓ।
ਲਓ ਜੀ।
ਬਹੁਤ ਸਾਰਾ ਡਿਜ਼ਾਈਨ ਮਿਲ ਜੂ। ਬਹੁਤ ਮਾਲ ਆਇਆ ਵੀਰੇ, ਬਹੁਤ ਸਟਾਕ ਆਇਆ ਹੋਇਆ ਰੱਖੜੀਆਂ ਕਰਕੇ, ਬਹੁਤ ਮਾਲ ਆਇਆ ਹੋਇਆ, ਬਹੁਤ ਸਟਾਕ ਆਇਆ।
ਠੀਕ ਆ, ਠੀਕ ਆ, ਠੀਕ ਆ।
ਉਸ ਤੋਂ ਬਾਅਦ ਵੀਰੇ ਲੈਸ ਵਰਕ ਵੀਰੇ, ਇਹ ਵੀ ਤਮੰਨਾ ਦਾ।
ਹਾਂਜੀ। ਓਕੇ।
ਇਹ 'ਚ ਰੰਗ ਡਿਜ਼ਾਈਨ ਬਹੁਤ ਸੋਹਣੇ ਆ ਰਹੇ ਨੇ, ਬਹੁਤ ਪਿਆਰੇ ਆ ਰਹੇ ਨੇ ਵੀਰੇ।
ਓਕੇ।
ਆਰਟੀਕਲ ਦੇਖੀ ਵੀਰੇ, ਪਿਓਰ ਕਾਟਨ ਹੈ ਵੀਰੇ, ਪਿਓਰ।
ਠੀਕ ਆ, Pure cotton.
ਹਾਂਜੀ, ਔਰ ਡਿਜ਼ਾਈਨ ਦੇਖੀ ਵੀਰੇ, ਇਹ ਵੀ ਮਸਲੀਨ ਦੁਪੱਟੇ ਨਾਲ ਆ ਵੀਰੇ।
ਠੀਕ ਆ, ਠੀਕ ਆ। ਲਓ ਜੀ, ਆਹ ਦੁਪੱਟਾ ਆ ਗਿਆ ਨਾ।
ਲੈ ਵੀਰੇ, ਚੈੱਕ ਕਰਾਇਓ ਦੁਪੱਟਾ। ਦੇਖੋ ਵੀਰੇ, ਕਿੰਨਾ ਸੋਹਣਾ ਦੁਪੱਟਾ।
ਲਓ ਜੀ, ਆਹ ਦੁਪੱਟਾ ਆ ਗਿਆ, ਹਨਾ?
ਹਾਂ ਵੀਰੇ, ਹਾਂ ਵੀਰੇ, ਇਹ ਪਹਿਲਾਂ ਵੀਰੇ 1550 ਤੇ 1050 ਰੁਪਏ।
ਠੀਕ ਆ ਜੀ। 1050 ਰੁਪਏ, ਠੀਕ ਆ ਜੀ।
ਹਾਂ, ਉਸ ਤੋਂ ਬਾਅਦ ਵੀਰੇ ਹੈਂਡ ਵਰਕ ਆਪਣਾ ਖੁਦ ਦਾ ਤਿਆਰ ਕੀਤਾ ਹੋਇਆ।
ਓਕੇ।
ਇਹ ਮੋਮਿਨ ਕਲਾਥ ਹਾਊਸ ਦਾ ਬ੍ਰਾਂਡ ਹੈ।
ਓਕੇ। ਠੀਕ ਆ ਜੀ।
ਠੀਕ ਹੈ ਵੀਰੇ, ਖੁਦ ਤਿਆਰ ਕਰਿਆ ਹੋਇਆ। ਲੈ ਵੀਰੇ, ਚੈੱਕ ਕਰਾਈ। ਲੈ ਵੀਰੇ, ਪਿਓਰ ਸ਼ਿਮਰ ਵੀਰੇ।
ਲਓ ਜੀ, ਹੁਣ ਹੈਂਡ ਵਰਕ ਆ ਗਿਆ ਨਾ। ਓਕੇ।
ਹਾਂਜੀ, ਇਹ 'ਚ ਰੰਗ ਲਾਈਟ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ, ਪਿਓਰ ਸ਼ਿਮਰ ਦੇ ਵਿੱਚ ਵੀਰੇ।
ਠੀਕ ਆ ਵੀਰੇ।
ਦੇਖਿਓ ਵੀਰੇ।
ਲਓ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਇਹਦਾ ਵੀਰੇ ਸੀਗਾ 32-3300 ਰੁਪਏ ਰੇਟ, ਹੁਣ ਸਿਰਫ 2200 ਰੁਪਏ ਵੀਰੇ, 2200 ਰੁਪਏ ਦਾ ਮਿਲੂਗਾ ਵੀਰੇ।
ਓਕੇ। ਲਓ ਜੀ, 2200 ਰੁਪਏ ਤੁਹਾਨੂੰ ਹੈਂਡ ਵਰਕ ਵੀ ਮਿਲ ਜਾਣਾ। ਠੀਕ ਆ ਜੀ।
ਤੇ ਉਸ ਤੋਂ ਬਾਅਦ ਇੱਕ ਇਹ ਆ ਗਈ ਵੀਰੇ ਸ਼ਿਮਰ,
ਹਾਂਜੀ।
ਇਹਨੂੰ ਔਰਗੰਜਾ ਸ਼ਿਮਰ ਕਹਿੰਦੇ ਨੇ ਵੀਰੇ।
ਓਕੇ।
ਲੈ ਵੀਰੇ, ਇਹ ਤਿੰਨ ਚਾਰ ਫੈਬਰਿਕ ਨੇ, ਜਿਹੜੀ ਮੇਰੀ ਭੈਣ ਨੂੰ ਜਿਹੜਾ ਫੈਬਰਿਕ ਪਸੰਦ ਆਉਂਦਾ, ਜਿਹੜੇ ਮਰਜ਼ੀ ਫੈਬਰਿਕ ਲਿਜਾ ਸਕਦੀ ਹੈ।
ਹਾਂਜੀ। ਠੀਕ ਆ ਜੀ।
ਕੀ ਕਹਿੰਦੇ ਹੁੰਦੇ ਨੇ, 32-3300 ਰੁਪਿਆ ਸੀਗਾ, ਹੁਣ ਸਿਰਫ ਵੀਰੇ 22-2300 ਰੁਪਏ 'ਚ।
ਹਾਂਜੀ। 22-2300 ਦਾ ਸੂਟ ਮਿਲ ਜੂ ਤੁਹਾਨੂੰ, ਲਓ ਵੀ ਹੈਂਡ ਵਰਕ ਦਾ।
ਹਾਂ ਵੀਰੇ, ਆਹ ਦੇਖਿਓ ਵੀਰੇ, ਇਹ ਬਾਜੂ ਵੀ ਚੈੱਕ ਕਰਾ ਦੇ ਵੀਰੇ।
ਹਾਂਜੀ। ਓਕੇ।
ਇਹ ਨਹੀਂ ਹੈਗਾ ਵੀ ਬਾਜੂ ਨਹੀਂ ਬਣੇ ਹੋਣਗੇ, ਬਾਜੂ ਵੀ ਬਣੇ ਹੋਣਗੇ ਸਾਰਿਆਂ ਦੇ।
ਠੀਕ ਆ ਜੀ।
ਠੀਕ ਹੈ ਜੀ। ਦੁਪੱਟੇ ਦੀ ਵੀਰੇ ਫੈਬਰਿਕ ਚੈੱਕ, ਬਹੁਤ ਸੋਹਣਾ ਬਣਿਆ ਹੋਇਆ ਵੀਰੇ।
ਲਓ ਜੀ, ਦੁਪੱਟਾ ਵੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਔਰਗੰਜਾ ਸ਼ਿਮਰ ਚ ਆ ਗਿਆ। ਇੱਕ ਵੀਰੇ ਨਵਾਂ ਆਇਆ ਰਾਮ ਟੈਕਸ ਦਾ ਕੱਪੜਾ, New fabric.
ਓਕੇ। ਓਕੇ।
ਲੈ ਵੀਰੇ, ਕਰਾ ਵੀਰੇ ਚੈੱਕ। ਲਓ ਜੀ,
ਲਓ ਵੀ, ਚੈੱਕ ਕਰੋ।
ਠੀਕ ਹੈ ਜੀ। ਉਸ ਤੋਂ ਬਾਅਦ ਫੈਬਰਿਕ ਚੈੱਕ ਕਰਾਈ ਵੀਰੇ। ਲੈ ਦੇਖਿਓ ਵੀਰੇ, ਨਵਾਂ ਆਇਆ ਵੀਰੇ, ਬਹੁਤ ਵਿਕ ਰਿਹਾ, ਬਹੁਤ ਚੱਲ ਰਿਹਾ ਇਸ ਟਾਈਮ।
ਹਾਂਜੀ, ਸਹੀ ਗੱਲ ਆ।
ਇਹ ਬਾਜੂ ਆ ਗਏ ਵੀਰੇ।
ਓਕੇ। ਠੀਕ ਆ ਜੀ।
ਠੀਕ ਹੈ ਜੀ।
ਲਓ ਜੀ।
ਹਾਂਜੀ, ਤੇ ਉਸ ਤੋਂ ਬਾਅਦ ਦੁਪੱਟਾ ਚੈੱਕ ਕਰਾਈ ਵੀਰੇ, ਪਿਓਰ ਚਨੂਨ ਦਾ, ਕਮਲ ਦਾ,
ਹਾਂਜੀ। ਲਓ ਵੀ, ਦੁਪੱਟਾ ਤੁਹਾਨੂੰ ਇਹਦਾ ਵੀ ਦਿਖਾ ਦਿੰਦੇ ਹਾਂ।
ਪਿਓਰ ਕਮਲ ਚਨੂਨ ਦਾ ਵੀਰੇ।
ਹਾਂਜੀ।
ਠੀਕ ਹੈ ਜੀ।
ਲਓ ਜੀ।
ਹਾਂਜੀ, ਦੇਖੋ ਵੀਰੇ, ਫੈਬਰਿਕ ਚੈੱਕ ਕਰਾਇਓ ਵੀਰੇ। ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਗਲਾਸ ਸ਼ਿਮਰ,
ਠੀਕ ਹੈ, ਠੀਕ। ਓਕੇ।
ਇਹ ਤੇ ਵੀ ਹੈਂਡ ਵਰਕ ਹੋਇਆ ਹੋਇਆ ਵੀਰੇ,
ਗਲਾਸ ਸਿਮਰ।
ਗਲਾਸ ਸ਼ਿਮਰ ਵੀਰੇ।
ਠੀਕ ਆ ਜੀ।
ਲੈ ਵੀਰੇ, ਚੈੱਕ ਕਰਾਇਓ ਭੈਣਾਂ ਨੂੰ। ਡਿਜ਼ਾਈਨ ਦੇਖਿਓ ਵੀਰੇ, ਕਿੰਨੇ ਸੋਹਣੇ ਸੋਹਣੇ ਨੇ, ਸਾਰੇ ਬੁਟੀਕ ਸਟਾਈਲ ਨੇ, ਸਾਰੇ ਬਣ ਰਹੇ ਨੇ ਹੁਣ ਇਹ।
ਸਹੀ ਗੱਲ ਹੈ ਜੀ। ਓਕੇ।
ਕਈ ਲੋਕ ਨਾ ਸਾਨੂੰ ਆ ਕੇ ਪੁੱਛਦੇ ਨੇ ਵੀਰੇ ਵੀ ਸਸਤਾ ਹੋਣ ਦਾ ਤੁਹਾਡੇ ਦਾ ਕਾਰਨ ਕੀ ਹੈ।
ਹਾਂਜੀ ਹਾਂਜੀ। ਓਕੇ।
ਆਪਾਂ ਵੀਰੇ ਜਿਹੜਾ ਪ੍ਰਿੰਟ ਮਤਲਬ ਗਰਮੀਆਂ ਵਾਲਾ ਹੁੰਦਾ, ਉਹ ਸਿਆਲਾਂ 'ਚ ਖਰੀਦ ਕੇ ਰੱਖ ਲੈਂਦੇ ਹਾਂ।
ਠੀਕ ਹੈ ਜੀ।
ਜਿਹੜੀ ਸਿਆਲ ਵਾਲੀ ਮਤਲਬ ਤਿਆਰੀ ਹੁੰਦੀ, ਉਹ ਗਰਮੀਆਂ 'ਚ ਤਿਆਰ ਕਰਕੇ ਰੱਖਦੇ, ਪਹਿਲਾਂ ਤਿਆਰੀ ਕਰਕੇ ਰੱਖਦੇ ਆ।
ਉਹ ਗਰਮੀ ਪਹਿਲਾਂ ਕਰ ਲੈਂਦੇ ਮਤਲਬ। ਹਾਂਜੀ।
ਹੁਣ ਜਿਹੜੀਆਂ ਤੁਹਾਨੂੰ ਮੈंने ਵਿੱਚ ਵਿੱਚ ਆਈਟਮਾਂ ਦੱਸੀਆਂ ਨੇ, ਜਿਹੜੇ ਰੇਟ ਮੈंने ਤੁਹਾਨੂੰ ਪਾਈਆਂ ਨੇ, 20-50 ਕੰਪਨੀ ਦੇ ਵਿੱਚੋਂ ਮਹਿੰਗੀਆਂ ਮਿਲ ਰਹੀਆਂ ਨੇ ਵੀਰੇ ਇਸ ਟਾਈਮ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਆਪਣੀਆਂ ਪਹਿਲਾਂ ਲੈ ਕੇ ਰੱਖੀਆਂ ਹੋਈਆਂ ਨੇ ਸਾਰੀਆਂ। ਇਹ ਵੀ ਹੁਣ ਆਪਣਾ ਬਣ ਰਿਹਾ ਮਾਲ ਵੀਰੇ, ਮਤਲਬ ਇਹ 75% ਮਾਲ ਬਣ ਗਿਆ, 25% ਰਹਿੰਦਾ ਆ।
ਓਕੇ। ਓਕੇ।
ਮਹੀਨੇ ਡੇਢ ਮਹੀਨੇ 'ਚ 25% ਮਾਲ ਵੀ ਖਤਮ, ਮਤਲਬ ਪੂਰਾ ਹੋ ਜਾਊਗਾ।
ਠੀਕ ਹੈ ਜੀ।
ਬਰਬਰੀ ਦਿਓ ਜੀ, ਬਰਬਰੀ ਹੈਂਡ ਵਾਲੇ। ਲਓ ਲੈ ਵੀਰੇ, ਪਿਓਰ ਬਰਬਰੀ ਆ ਗਈ ਵੀਰੇ, ਬਰਬਰੀ ਦਾ ਹੀ ਦੁਪੱਟਾ ਹੋਊਗਾ।
ਓਕੇ। ਹਾਂਜੀ।
ਲਓ ਵੀਰੇ, ਹੈਂਡ ਵਰਕ। ਇਹ ਵੀਰੇ ਕੋਈ ਵੇਚ ਰਿਹਾ 3500 ਦਾ, ਕੋਈ 4000 ਦਾ, ਐ ਵੇਚ ਰਹੇ ਨੇ ਵੀਰੇ।
ਲਓ ਜੀ।
ਇਹ 32-3300 ਰੁਪਏ 'ਚ ਵੇਚ ਰਿਹਾ ਸੀ ਵੀਰੇ, ਹੁਣ ਆਪਾਂ 2200 ਰੁਪਏ 'ਚ ਵੀਰੇ।
ਹਾਂਜੀ। ਠੀਕ ਹੈ। ਲਓ ਜੀ, 2200 ਰੁਪਏ।
ਇਹ ਵੀ ਹੈਂਡ ਵਰਕ ਆ ਟੋਟਲ ਵੀਰੇ।
ਓਕੇ।
ਹਾਂ ਵੀਰੇ, ਬਾਜੂ ਚੈੱਕ ਕਰਾ ਦੇ ਇਹਦੇ, ਕ੍ਰਸ਼ ਸ਼ਿਮਰ ਦਿਓ ਜੀ ਮੈਚਿੰਗ।
ਹਾਂਜੀ।
ਲੈ ਵੀਰੇ, ਚੈੱਕ ਕਰਾ ਵੀਰੇ ਭੈਣਾਂ ਨੂੰ।
ਹਾਂਜੀ।
4000 4500 ਵਾਲੇ ਆਰਟੀਕਲ ਨੇ ਇਹ, ਕ੍ਰਸ਼ ਸ਼ਿਮਰ ਵੀਰੇ।
ਓਕੇ।
ਲੈ ਵੀਰੇ, ਇਹ ਵੀ ਹੈਂਡ ਦੇ ਵਿੱਚ ਆ ਟੋਟਲ।
ਲਓ ਵੀ, ਇਹ ਵੀ ਹੈਂਡ ਵਰਕ ਆ ਗਿਆ ਨਾ।
ਹਾਂ ਵੀਰੇ, ਹੈਂਡ ਵਰਕ ਆ ਟੋਟਲ। ਠੀਕ ਹੈ ਜੀ। ਇਹ ਆ ਗਏ ਵੀਰੇ ਮਤਲਬ ਫਰੰਟ, ਆ ਆ ਗਏ ਵੀਰੇ ਬਾਜੂ, ਦੇਖੀ ਵੀਰੇ, ਚੈੱਕ ਕਰਾ ਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਲਓ ਜੀ।
ਉਸ ਤੋਂ ਬਾਅਦ ਵੀਰੇ ਆ ਗਈ ਇਹਦੀ ਬਾਟਮ ਵੀਰੇ।
ਓਕੇ।
ਉਸ ਤੋਂ ਬਾਅਦ ਵੀਰੇ ਆ ਗਿਆ ਇਹਦਾ ਦੁਪੱਟਾ ਕ੍ਰਸ਼ ਸ਼ਿਮਰ ਦਾ ਹੀ।
ਓਕੇ।
ਲਓ ਵੀਰੇ, ਦੁਪੱਟਾ ਵੀ ਇਹ ਨਾਲ ਦਾ ਹੋਊਗਾ ਵੀਰੇ।
ਲਓ ਜੀ, ਆਹ ਦੁਪੱਟਾ ਆ ਗਿਆ ਨਾ। ਠੀਕ ਹੈ ਜੀ।
ਬਹੁਤ ਸੋਹਣੇ ਸੋਹਣੇ ਆਰਟੀਕਲ ਆਉਣਗੇ, ਬਹੁਤ ਸੋਹਣੇ ਸੋਹਣੇ ਹੋਣ। ਤੇ ਉਸ ਤੋਂ ਬਾਅਦ ਵੀਰੇ ਆ ਗਈ ਨੈਚੁਰਲ ਕਰੇਵ ਥ੍ਰੈਡ ਦੇ ਵਿੱਚ ਵੀਰੇ।
ਓਕੇ।
ਇਹਦਾ ਸੀਗਾ ਵੀਰੇ 2200 ਰੁਪਿਆ ਰੇਟ। ਪਿਓਰ ਨੈਚੁਰਲ ਕਰੇਵ ਆ ਜਿਹੜੀ, ਠੀਕ ਹੈ ਜੀ।
ਠੀਕ ਆ ਜੀ।
ਉਸ ਤੋਂ ਬਾਅਦ ਕਮਲ ਚਨੂਨ ਦਾ ਇਹਦੇ ਨਾਲ ਦੁਪੱਟਾ ਵੀਰੇ।
ਲਓ ਜੀ, ਇਹ ਨੈਚੁਰਲ ਕਰੇਬ ਆ ਗਈ।
ਹਾਂ ਵੀਰੇ, ਕਮਲ ਚਨੂਨ ਦਾ ਹੀ ਦੁਪੱਟਾ ਇਹਦੇ ਨਾਲ।
ਓਕੇ।
ਹਾਂਜੀ, ਇਹ ਵੀਰੇ ਸਿਰਫ ਮਿਲੂਗੀ ਆਪਾਂ ਨੂੰ 1550 ਰੁਪਏ ਦਾ।
ਲਓ ਜੀ, 1550।
ਹਾਂ, ਨੈਚੁਰਲ ਕਰੇਵ, ਠੀਕ ਹੈ ਵੀਰੇ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਆ ਗਈ ਵੀਰੇ ਡੀ ਕਰੇਵ, ਪਾਕਿਸਤਾਨੀ ਡਿਜ਼ਾਈਨ, ਪਾਕਿਸਤਾਨੀ ਲੁੱਕ।
ਹਾਂਜੀ। ਲਓ ਜੀ, ਪਾਕਿਸਤਾਨੀ ਡਿਜ਼ਾਈਨ ਵੀ ਆ ਗਏ।
ਤੇ ਲੈ ਵੀਰੇ, ਕਰਾਈ ਅਮਰਤ ਵੀਰੇ ਚੈੱਕ। ਬਾਟਮ ਵੀ ਬਣੀ ਨਾ ਵੀ, ਬਾਜੂ ਵੀ ਬਣੇ ਹੋਣਗੇ ਵੀਰੇ, ਬਾਜੂ ਵੀ ਚੈੱਕ ਕਰਾ ਦੀ ਵੀਰੇ। ਠੀਕ ਹੈ ਜੀ।
ਠੀਕ ਆ ਜੀ।
ਲੈ ਵੀਰੇ, ਦੇਖੀ ਵੀਰੇ ਦੁਪੱਟਾ।
ਤੇ ਆਹ ਦੁਪੱਟਾ, ਆਹ ਦੁਪੱਟਾ।
ਹਾਂ ਵੀਰੇ, ਕਮਲ ਚਨੂਨ ਦਾ ਪਿਓਰ ਦੁਪੱਟਾ ਹੋਊਗਾ ਵੀਰੇ।
ਠੀਕ ਆ ਜੀ।
ਫੈਬਰਿਕ ਚੈੱਕ ਕਰਾ ਦੀ ਵੀਰੇ ਅਮਰਤ, ਬਹੁਤ ਸੋਹਣੀ ਫੈਬਰਿਕ ਬਣੀ ਹੋਈ ਹੈ ਵੀਰੇ।
ਲਓ ਜੀ।
ਇਹ ਵੀਰੇ 1500 ਰੁਪਏ 'ਚ ਵੇਚ ਰਿਹਾ ਸੀ, ਹੁਣ ਸਿਰਫ 950 ਰੁਪਏ ਰੱਖੜੀਆਂ ਕਰਕੇ ਆਫਰ।
ਲਓ ਜੀ, ਸਿਰਫ ਸਾਢੇ। ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਇੱਕ ਕੱਪੜਾ ਆਇਆ ਅਬੂ ਧਾਬੀ।
Abu Dhabi.
ਹਾਂ ਲੈ ਵੀਰੇ, ਇਹ ਵੀ ਚੈੱਕ ਕਰਾ ਦੇ ਵੀਰੇ। ਇਹਦੇ ਵੀ ਟੋਟਲ ਹੈਂਡ ਮਿਲੂਗਾ ਵੀਰੇ।
ਓਕੇ।
ਲਓ ਜੀ, ਟੋਟਲ ਹੈਂਡ ਹੈ ਵੀਰੇ।
ਠੀਕ ਆ ਜੀ।
ਕਮਲ ਚਨੂਨ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੈ। ਇਹ ਵੀ 32-3300 ਰੁਪਏ ਸੀਗਾ ਵੀਰੇ, 2200 ਰੁਪਏ 'ਚ।
ਹਾਂਜੀ। ਲਓ ਜੀ, 2200 ਰੁਪਏ ਦਾ।
ਮਤਲਬ ਇਹ 5-6 ਆਪਾਂ ਨੇ ਕੋਮੋ ਲੈ ਕੇ ਆਂਦਾ, ਮਤਲਬ 5-6 ਵੈਰਾਈਟੀਆਂ ਜਿੰਨੀਆਂ ਵੀ ਨੇ 22-2300 ਰੁਪਏ 'ਚ ਨੇ ਵੀਰੇ, ਜਿੰਨਾ ਮਰਜ਼ੀ ਲੈ ਲਓ।
ਹਾਂਜੀ। ਠੀਕ ਆ ਜੀ।
ਠੀਕ ਹੈ ਕਿ ਨਹੀਂ?
ਠੀਕ ਆ ਜੀ।
ਇਹ ਨਹੀਂ ਹੈਗਾ ਵੀ ਹੁਣ ਵਾਸਤੇ ਆਫਰ ਹੈ, ਪੂਰੇ ਸਿਆਲ ਆਫਰ ਰਹੂਗੀ ਵੀਰੇ।
ਹਾਂਜੀ। ਠੀਕ ਆ ਜੀ।
ਹਾਂ, ਵਿਆਹਾਂ ਚੱਲਣਗੇ, ਵਿਆਹਾਂ ਦੇ ਵਿੱਚ ਵੀ ਇਹੀ ਰੇਟ ਦਵਾਂਗੇ ਆਪਾਂ। ਠੀਕ ਹੈ।
ਠੀਕ ਆ, ਲਓ ਜੀ, ਠੀਕ।
ਹੋਰ ਬਹੁਤ ਨੇ ਵੈਰਾਈਟੀਆਂ ਹੈਂਡ ਵਰਕ ਵਾਲੀਆਂ।
ਹਾਂਜੀ।
ਲਓ ਜੀ, ਅਨਾਰਕਲੀ ਆ ਗਈ।
ਓਕੇ।
ਲਓ ਜੀ, ਅਨਾਰਕਲੀ।
ਹਾਂਜੀ, ਇਹ 5-5 6-6 ਹਜ਼ਾਰ ਦੀ ਵਿਕਰੀ ਹੈ ਵੀਰੇ ਮਾਰਕੀਟ 'ਚ।
ਓਕੇ।
ਨੈਚੁਰਲ ਕਰੇਪ ਤੇ ਬਣੀ ਹੋਈ ਹੈ ਵੀਰੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੇ ਕੋਲ ਸਿਰਫ ਵੀਰੇ 3200 ਰੁਪਏ ਦੀ।
ਲਓ ਜੀ, 3200 ਰੁਪਏ ਦੀ ਅਨਾਰਕਲੀ।
ਹਾਂ, ਬਾਟਮ ਬਣੀ ਹੋਊਗੀ ਵੀਰੇ।
ਠੀਕ ਹੈ ਜੀ।
ਆਹ ਲਓ ਵੀਰੇ, ਚੈੱਕ ਕਰਾ ਦਿਓ, ਬਾਟਮ ਬਣੀ ਹੋਊਗੀ ਤੇ ਦੁਪੱਟਾ ਬਣਿਆ ਹੋਊਗਾ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਅਨਾਰਕਲੀ ਸੂਟ ਵੀਰੇ।
ਲਓ ਜੀ, ਅਨਾਰਕਲੀ।
ਹਾਂਜੀ, ਇਹਦੇ 'ਚ ਆਪਣੇ ਕੋਲ ਸ਼ਾਰਟ ਕੱਟ, ਮਤਲਬ ਜਿਹੜੇ ਸ਼ਾਰਟ ਹੁੰਦੇ ਨੇ ਉਹ ਵੀ ਆਉਂਦੇ ਨੇ, ਇਹ ਵੀ ਆਉਣਗੇ, ਦੋਨੇ ਤਰ੍ਹਾਂ ਦੇ ਮਿਲਣਗੇ ਵੀਰੇ।
ਹਾਂਜੀ, ਠੀਕ ਹੈ ਜੀ। ਓਕੇ ਓਕੇ।
ਉਸ ਤੋਂ ਬਾਅਦ ਫੁਲਕਾਰੀਆਂ ਦਾ ਵੀ, ਫੁਲਕਾਰੀ ਵੀ ਇੱਕ ਅੱਧੀ ਦਿਖਾ ਦਿਓ ਜੀ।
ਓਕੇ। ਫੁਲਕਾਰੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂ ਹਾਂ ਵੀਰੇ, ਫੁਲਕਾਰੀਆਂ ਦਾ ਵੀ ਫੁੱਲ ਸਟਾਕ ਆ ਗਿਆ, ਜਿੰਨਾ ਮਰਜ਼ੀ ਦੇਖ ਲਿਓ।
ਹਾਂਜੀ। ਲਓ ਜੀ, ਫੁਲਕਾਰੀ ਵੀ ਤੁਹਾਨੂੰ ਮਿਲ ਜੂਗੀ।
ਹਾਂਜੀ, ਲਓ ਜੀ, ਫੁਲਕਾਰੀਆਂ ਦੇਖ ਵੀਰੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ ਵੀਰੇ 700-800 ਰੁਪਏ ਦੀ ਵਿਕਰੀ ਆ ਵੀਰੇ ਬਾਜ਼ਾਰ 'ਚ, ਆਪਾਂ ਨੇ ਸਿਰਫ ਦੇਣੀ ਆ ਵੀਰੇ 450 ਰੁਪਏ ਦੀ, ਜਿੰਨੀ ਮਰਜ਼ੀ ਲੈ ਲਿਓ ਵੀਰੇ।
ਹਾਂਜੀ। ਲਓ ਜੀ, ਸਿਰਫ 450। ਠੀਕ ਹੈ ਜੀ।
ਹੈਂਡ ਵਰਕ ਕੋਈ ਵੀ ਹੋਊਗੀ, ਦੂਜੀ ਵੀ ਹੋਊਗੀ ਵੀਰੇ। ਠੀਕ ਹੈ ਜੀ।
ਠੀਕ ਹੈ ਜੀ, 450 ਦੀ।
ਹਾਂ, ਸਿਰਫ 450 ਰੁਪਏ 'ਚ। ਉਸ ਤੋਂ ਬਾਅਦ ਮਸਲੀਨ ਵੀਰੇ,
ਠੀਕ ਹੈ ਜੀ। ਹਾਂਜੀ।
ਮਸਲੀਨ ਦੀ ਬਹੁਤ ਡਿਮਾਂਡ ਆ, ਨਾਲ ਦੇ ਦੁਪੱਟੇ ਨਾਲ, ਕੰਟਰਾਸਟ ਦੁਪੱਟੇ ਨਾਲ, ਜਿਹਦੇ ਨਾਲ ਮਰਜ਼ੀ ਲੈ ਲਓ ਵੀਰੇ।
ਓਕੇ।
ਠੀਕ ਹੈ ਜੀ।
ਲਓ ਜੀ।
ਆਹ ਲਓ ਵੀਰੇ, ਚੈੱਕ ਕਰੋ। ਇਹ ਲਓ ਜੀ, ਕਰਾਓ ਚੈੱਕ ਵੀਰੇ।
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ, ਹੈ ਨਾ?
ਹਾਂ ਵੀਰੇ, ਦੁਪੱਟਾ ਇਹ ਨਾਲ ਦਾ ਹੀ ਹੈ ਵੀਰੇ।
ਠੀਕ ਆ ਜੀ।
ਇਹ ਵੀਰੇ 1000 1050 ਰੁਪਏ ਦੀ, ਹੁਣ 750 ਰੁਪਏ।
ਲਓ ਜੀ, 750।
ਹਾਂ, ਇੱਕ ਵੀਰੇ ਆਪਣੇ ਆ ਗਏ ਪਾਕਿਸਤਾਨੀ ਸਿੰਧੀ ਡਿਜ਼ਾਈਨ।
ਓਕੇ।
ਇਹ ਵੀਰੇ 1500-1600 ਰੁਪਏ ਸੀਗਾ, ਹੁਣ ਆਪਾਂ ਨੇ ਪਾਤਾ ਸਿਰਫ 950 ਰੁਪਏ ਵੀਰੇ।
ਹਾਂਜੀ। ਲਓ ਜੀ, 950 ਰੁਪਏ।
ਹਾਂ, ਕਿਤੋਂ ਨਹੀਂ ਮਿਲਣਾ ਵੀਰੇ। ਸਿੰਧੀ ਡਿਜ਼ਾਈਨ ਨੇ ਇਹ, ਸਿੰਧੀ ਉਹ ਨੇ ਕਢਾਈ ਹੈ।
ਠੀਕ ਆ ਜੀ।
ਲੈ ਵੀਰੇ, ਔਰਗੰਜਾ ਦਾ ਦੁਪੱਟਾ ਵੀਰੇ।
ਔਰਗੈਂਜਾ ਦੁਪੱਟਾ ਨਾਲ ਹੈ।
ਹਾਂ ਵੀਰੇ, ਲੈ ਵੀਰੇ ਚੈੱਕ ਕਰਾਇਓ, ਦੇਖੋ ਜੀ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ।
ਹਾਂ ਵੀਰੇ, ਫੈਬਰਿਕ ਚੈੱਕ ਕਰਾ ਦੀ ਵੀਰੇ, ਬਹੁਤ ਸੋਹਣੀ ਫੈਬਰਿਕ ਬਣੀ ਹੋਈ ਹੈ ਵੀਰੇ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਔਰਗੰਜਾ ਦਾ ਦੁਪੱਟਾ ਲੱਗਿਆ ਹੋਊਗਾ। ਉਸ ਤੋਂ ਬਾਅਦ ਵੀਰੇ ਜਾਕਟ ਡਿਜ਼ਾਈਨ ਵੀਰੇ, ਜਾਕਟਾਂ ਵਾਲਾ ਡਿਜ਼ਾਈਨ ਆ ਜਿਹੜਾ, ਇਹ ਬਹੁਤ ਵਿਕ ਰਿਹਾ ਹੁਣ,
ਹਾਂਜੀ। ਓਕੇ। ਲਓ ਵੀ, ਜਾਕਟ ਵਾਲਾ ਵੀ ਡਿਜ਼ਾਈਨ ਮਿਲ ਜੂ ਤੁਹਾਨੂੰ।
ਬਹੁਤ ਮਿਲ ਜਾਣਗੇ ਵੀਰੇ, ਬਹੁਤ ਚੱਲ ਰਹੇ ਨੇ। ਮੇਰੇ ਲਵੇ ਬੁਟੀਕਾਂ ਵਾਲੀਆਂ ਦੇ ਬਹੁਤ ਡਿਮਾਂਡ ਹੈ, ਹਰਿਆਣੇ ਤੋਂ, ਯੂਪੀ ਤੋਂ, ਸਾਰੇ ਕਿਤੋਂ ਮੇਰੇ ਤੋਂ ਬਹੁਤ ਲੈ ਕੇ ਆ ਰਹੇ ਨੇ ਵੀਰੇ।
ਠੀਕ ਆ ਜੀ। ਹਾਂਜੀ। ਓਕੇ ਓਕੇ। ਠੀਕ ਆ ਜੀ।
ਠੀਕ ਹੈ ਕਿ ਨਹੀਂ? ਇਹਦੇ 'ਚ ਬਹੁਤ ਆਰਟੀਕਲ ਮਿਲ ਜਾਣਗੇ,
ਓਕੇ। ਲਓ ਵੀ।
ਦੇਖੋ ਤੁਸੀਂ। ਉਸ ਤੋਂ ਬਾਅਦ ਵੀਰੇ ਆ ਗਈ ਗਲਾਸ ਸ਼ਿਮਰ, ਗਲਾਸ ਸ਼ਿਮਰ ਵੀਰੇ ਪਿਓਰ।
ਲਓ ਜੀ, ਗਲਾਸ ਸਿਮਰ।
ਤੇ ਇਹ ਵੀਰੇ ਥ੍ਰੈਡ ਵਰਕ ਹੈ, 1750 ਰੁਪਏ ਪਾਈ ਹੋਈ ਸੀ ਵੀਰੇ, ਹੁਣ 1350 ਰੁਪਏ ਵੀਰੇ।
ਠੀਕ ਆ ਜੀ।
ਲੈ ਵੀਰੇ, ਇਹ ਓਰੀਜਨਲ ਹੋਊਗੀ ਵੀਰੇ, ਵੈਸਟਰਨ ਕੰਪਨੀ ਦੀ।
ਓਕੇ।
ਹਾਂ, ਇਹ 'ਚ ਰੰਗ ਡਿਜ਼ਾਈਨ ਸਿੱਟਿਓ ਥੱਲੇ,
ਇਹ ਵੀ ਤੁਹਾਨੂੰ ਰੰਗ ਦਿਖਾ ਦਿੰਦੇ ਆਪਾਂ ਨਾ।
ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਵੀਰੇ।
ਲਓ ਜੀ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਕਲੈਕਸ਼ਨ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।